ਤੈਨੂੰ ਪੀਜੀਆਈ ਨੇ ਜਵਾਬ ਦਿੱਤਾ ਵਾ, ਤੈਨੂੰ ਡਾਕਟਰਾਂ ਨੇ ਜਵਾਬ ਦਿੱਤਾ ਵਾ, ਤੈਨੂੰ ਗੁਰੂ ਰਾਮਦਾਸ ਨੇ ਜਵਾਬ ਨਹੀਂ ਦਿੱਤਾ।
ਵਾਹਿਗੁਰੂ, ਬਿਲਕੁਲ ਜੀ, ਬਿਲਕੁਲ।
ਮੈਂ ਸੰਗਤ ਜੀ ਹੋਰ ਉੱਚਾ ਉੱਚਾ ਰੋਣ ਲੱਗ ਪਿਆ। ਮੈਂ ਬਾਬਾ ਜੀ ਮਿਹਰ ਕਰੋ। ਜੇਕਰ ਤੁਹਾਡੇ ਲਾਗੇ ਕਿਸੇ ਨੇ ਕਿਸੇ ਨੂੰ ਬੰਨ੍ਹ ਕੇ ਰੱਖਿਆ ਵਾ, ਕਿਸੇ ਤੋਂ ਜ਼ਿਆਦਤੀ ਨਾਲ ਧੱਕੇ ਨਾਲ ਜ਼ਿਆਦਾ ਕੰਮ ਕਰਾਉਂਦੇ ਆ, ਕੁੱਟਮਾਰ ਕਰਦੇ ਆ, ਉਹਦਾ ਜਿਹੜਾ ਲਾਈਫ ਸਟਾਈਲ ਬਹੁਤ ਜ਼ਿਆਦਾ ਮਾੜਾ ਵਾ, ਸੰਗਤ ਜੀ ਉਹਦੀ ਵੀਡੀਓ ਬਣਾ ਕੇ ਭੇਜਿਓ। ਦਿਮਾਗੀ ਅਪਸੈਟ ਵਾ, ਵਾਕਈ ਵੀਡੀਓ ਦੇ ਵਿੱਚ ਸ਼ੋਅ ਹੋਵੇ।
ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ, ਲੈ ਕੇ ਆਇਆ ਪ੍ਰੋਗਰਾਮ ਸਿੱਧੀ ਗੱਲਬਾਤ। ਅੱਜ ਸਾਡੇ ਨਾਲ ਨੇ ਉੱਘੇ samaj sewak, ਜਿਹੜੇ ਇੱਕ ਅਜਿਹੀ ਸੇਵਾ ਨਿਭਾ ਰਹੇ ਆ ਜਿਹੜੀ ਸੇਵਾ ਸਮਾਜ ਦੇ ਵਿੱਚ ਕਰਨੀ ਬਹੁਤ ਔਖੀ ਆ। ਅਨਾਥਾਂ, ਬੇਸਹਾਰਿਆਂ ਅਤੇ ਘਰੋਂ ਧੱਕੇ ਹੋਏ ਲੋਕਾਂ ਦੀ ਸੇਵਾ ਕਰਨ ਵਾਲੇ ਉੱਘੇ samaj sewak ਜਗਜੀਤ ਸਿੰਘ jaggi Khalsa ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਸਭ ਤੋਂ ਪਹਿਲਾਂ ਤੇ ਮੈਂ ਔਰ ਸੰਗਤਾਂ ਇਹ ਜਾਣਨੀਆਂ ਚਾਹੁੰਦੇ ਨੇ, jaggi Khalsa ਇੱਕ ashram ਦੀ ਸੇਵਾ ਕਿੱਦਾਂ ਸ਼ੁਰੂ ਕਰਦੇ ਨੇ, ਕਿੱਦਾਂ ਤੁਹਾਡਾ ਜਿਹੜਾ ਇਸ ਪਾਸੇ ਵੱਲ ਧਿਆਨ ਹੋਇਆ ਤੇ ਇਹ ਜਿਹੜਾ ashram ਚਲਾਉਣ ਵਾਲਾ ਸਫ਼ਰ ਹੈ ਇਹ ਕਿੱਥੋਂ ਸ਼ੁਰੂ ਹੋਇਆ ਹੈ, ਇਹ ਜ਼ਰੂਰ ਦੱਸੋ ਜੀ।
ਹਾਂਜੀ, ਸਭ ਤੋਂ ਪਹਿਲਾਂ ਤੇ ਮੈਂ ਵੀਰ ਜੀ ਹੁਣਾਂ ਦੇ ਥਰੂ ਜੋ ਸੰਗਤ ਆਪਾਂ ਨੂੰ ਦੇਖ ਰਹੀ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਵਾਂ। ਤੇ ਸੰਗਤ ਜੀ, ਜਿਵੇਂ ਗੁਰਬਾਣੀ 'ਚ ਲਿਖਿਆ ਵਾ, ਠੀਕ ਹੈ, ਜਿਸ ਤਨ ਲੱਗੇ ਸੋ ਤਨ ਜਾਣੇ। ਇਹ ਵੀ ਜੀ ਇਦਾਂ ਹੁੰਦਾ ਵਾ ਕਿ 2010 ਦਾ ਸਮਾਂ ਸੀ, ਟਾਈਮ ਸੀਗਾ।
ਜੀ।
ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਸੀਗਾ, ਕਿਉਂਕਿ ਮੇਰੀ ਨਾ ਲਾਈਫ ਇਦਾਂ ਦੀ ਹੁੰਦੀ ਕਿ ਮੈਂ ਜੋ ਕੰਮ ਕਰਦਾ ਨਾ, ਮੈਨੂੰ ਸਿਰਫ ਉਹ ਚੀਜ਼ ਦਿਖਦੀ ਆ।
ਜੀ।
ਜਿਵੇਂ ਅਰਜਨ ਨੂੰ ਦਿਖਦੀ ਨਾ ਸਿਰਫ ਉਹਦੀ ਮੱਛੀ ਦੀ ਅੱਖ ਦਿਖਦੀ, ਮੈਨੂੰ ਵੀ ਜੋ ਮੈਂ ਗੋਲ ਨਿਰਧਾਰਤ ਕੀਤਾ ਹੁੰਦਾ ਮੈਨੂੰ ਉਹ ਚੀਜ਼ ਦਿਖਦੀ ਆ, ਲਾਗੇ ਬੰਨੇ ਮੈਨੂੰ ਕੁਝ ਨਹੀਂ ਦਿਖਦਾ।
ਅੱਖ ਦੇਖਦੀ ਜੀ।
ਮੈਂ ਉਸ ਟਾਈਮ 2010 ਦੇ ਵਿੱਚ ਜਿਵੇਂ ਮੇਰੇ ਜਿਹੜੇ ਪਿੰਡ ਦੇ ਵੀਰ ਵਾ, ਲਾਗੂ ਬੰਨੇ ਵੀਰ, ਉਹਨਾਂ ਨੂੰ ਪਤਾ ਸੀਗਾ ਕਿ ਮੈਂ ਆਪਣੀ ਗੇਮ ਦੇ ਵਿੱਚ ਬਹੁਤ ਧਿਆਨ ਦਿੰਦਾ ਸੀਗਾ, ਕਬੱਡੀ ਦੇ ਵਿੱਚ।
ਜੀ। ਕਿਆ ਬਾਤ।
ਤੇ ਮੈਨੂੰ ਨਹੀਂ ਸੀ ਪਤਾ ਮੇਰੇ ਆਂਢ ਗੁਆਂਢ ਕੀ ਹੋ ਰਿਹਾ ਜੀ।
ਜੀ।
ਤੇ ਇੱਕ ਦਿਨ ਕੀ ਹੁੰਦਾ ਵਾ ਕਿ ਦਸੰਬਰ ਦਾ ਮਹੀਨਾ ਸੀਗਾ, ਲਗਭਗ ਕੋਈ 2-3 ਦਸੰਬਰ ਤਰੀਕ ਹੋਣੀ ਆ, 2010 ਦੀ ਗੱਲ ਹੈ ਜੀ।
ਜੀ।
ਮੈਂ ਗਰਾਊਂਡ ਦੇ ਵਿੱਚ ਰਨਿੰਗ ਕਰਦਾ ਪਿਆ ਸੀਗਾ ਵੀਰ ਜੀ, ਸਿਆਲ ਦੇ ਦਿਨ ਸੀਗੇ।
ਜੀ।
ਤੇ ਰਨਿੰਗ ਕਰਦੇ ਕਰਦੇ ਨਾ ਮੈਂ ਵੀਰ ਨੂੰ ਕਹਿੰਦਾ ਕਿ ਇੱਥੇ ਇੱਕ ਵਾਰੀ ਮਾਰ ਦੇਵੇ ਕੈਮਰਾ। ਇੱਥੇ ਵੀ ਜੀ ਪਤਾ ਨਹੀਂ ਕਿਹੜੀ ਚੀਜ਼ ਨੇ ਮਤਲਬ ਕਿ ਇੱਥੇ ਬਾਈਟ ਕੀਤੀ, ਲੜ ਗਈ।
ਜੀ।
ਤੇ ਮੈਨੂੰ ਨਾ ਇੱਕਦਮ ਦੌੜ ਲਾਉਂਦੇ ਨੂੰ ਖਾਰਸ਼ ਹੋਈ ਤੇ ਮੈਂ ਆਪਣੀ ਜਿਹੜੀ ਗਰਮ ਪਜਾਮੀ ਆ ਉਹ ਤਾਂ ਚੱਕ ਕੇ ਵੇਖਿਆ ਤੇ ਇੱਥੇ ਮਾੜਾ ਜਿਹਾ ਜਿਵੇਂ ਨਹੁੰ ਤੋਂ ਮਾਸ ਉੱਡਿਆ ਹੁੰਦਾ ਵਾ, ਇੱਥੇ ਮਾੜਾ ਜਿਹਾ ਮਾਸ ਉੱਡਿਆ ਸੀਗਾ ਜੀ।
ਜੀ।
ਤੇ ਮੈਂ ਚਲੋ ਇੰਨਾ ਧਿਆਨ ਨਹੀਂ ਦਿੱਤਾ। ਫਿਰ ਉਹ ਜਦੋਂ ਅਗਲੇ ਦਿਨ ਮੈਂ ਜਦੋਂ ਸਲੈਕਸ ਲਾਈ ਤੇ ਜਿੰਨਾ ਜਿੰਨਾ ਮਾੜਾ ਜਿਹਾ ਮਾਸ ਉੱਡਿਆ ਸੀਗਾ ਓਨਾ ਨਾਲ ਚੀਜ਼ ਕਾਲੀ ਹੋ ਗਈ, ਠੀਕ ਹੈ ਜੀ। ਤੇ ਮੈਂ ਚਲੋ ਮੈਂ ਕਿਹਾ ਨੋਰਮਲ ਹੋਣੀ, ਕੋਈ ਵਾਲ ਤੋੜ ਹੋਈ ਹੋਣੀ ਆ।
ਜੀ।
ਉਹ ਵਾਲ ਤੋੜ ਜੀ ਦੋ ਚੌਂ ਦਿਨਾਂ 'ਚ ਜਦੋਂ ਐਡਾ ਕੁ ਜ਼ਖਮ ਹੋ ਗਿਆ, ਫਿਰ ਪਰਿਵਾਰ ਵਾਲੇ ਪ੍ਰੈਸ਼ਰ ਪਾਉਣ ਲੱਗ ਪਏ ਵੀ ਪੁੱਤ ਤੂੰ ਵਿਖਾ ਕਿਤੇ, ਇਹ ਲੱਗਦਾ ਤੈਨੂੰ ਜਿਵੇਂ ਪਿੰਡ ਦੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਤੈਨੂੰ ਦਮੂਈ ਨੇ ਤੈਨੂੰ ਕੱਖ ਲੱਗ ਗਿਆ ਵਾ, ਤੈਨੂੰ ਸੱਪ ਦਾ ਕੱਖ ਲੱਗ ਗਿਆ।
ਜੀ, ਹੁੰਦਾ ਹੀ ਹੈ, ਹੁੰਦਾ ਹੀ ਹੈ। ਹਾਂ, ਜਾਂ ਕੋਈ ਸੱਪ ਦਾ ਕੱਖ ਲੱਗ ਗਿਆ।
ਉਹ ਭਾਜੀ ਮੈਂ ਇਹਨਾਂ ਸਿਆਣਿਆਂ ਦੇ ਫਾਂਡੇ ਫੁੰਡੇ 'ਚ ਰਿਹਾ।
ਜੀ।
ਭਾਵੇਂ ਵਿਸ਼ਵਾਸ ਤੇ ਮੈਂ ਨਹੀਂ ਕੀਤਾ, ਪਰ ਜਦੋਂ ਬੰਦਾ ਮਾਰੀ ਦੇ ਬੰਦੇ ਨੂੰ ਨਾ ਹਾਂ ਓੜ ਬੋੜ ਕਰਦਾ ਜੀ।
ਨਹੀਂ, ਔੜ ਪੌੜ ਕਰਦਾ ਹੀ ਹੈ ਜੀ ਬੰਦਾ, ਕਰਦਾ ਹੀ ਹੈ।
ਉਹ ਭਾਜੀ ਫਾਂਡੇ ਫੁੰਡੇ ਕਰਾਉਣ ਦੇ ਚੱਕਰ ਦੇ ਵਿੱਚ ਮੇਰੇ ਨਾ ਜ਼ਖਮ ਆ ਕਾਫੀ ਐਡਾ ਹੋ ਗਿਆ, ਜਿੱਡਾ ਮੇਰਾ ਹੱਥ ਵਾ ਐਡਾ ਜ਼ਖਮ ਹੋ ਗਿਆ ਜੀ। ਤੇ ਕੋਮਲ ਜੈਤ ਡਾਕਟਰ ਆ, ਅੰਮ੍ਰਿਤਸਰ ਸਕਿਨ ਸਪੈਸ਼ਲਿਸਟ ਆ, ਠੀਕ ਹੈ ਜੀ।
ਜੀ।
ਇਹ 2010 ਦੀ ਗੱਲ, ਹੁਣ ਤੇ ਮੈਨੂੰ ਪਤਾ ਨਹੀਂ ਵਿਚਾਰੀ ਹੈਗੀ ਜਾਂ ਕਿੱਦਾਂ। ਤੇ ਉਹ ਜਦੋਂ ਮੈਂ ਉਹਦੇ ਕੋਲ ਜਾਂਦਾ ਵਾਂ ਤੇ ਉਹ ਕਹਿੰਦੀ ਆ ਕਿ ਜਸਟ ਇਨਫੈਕਸ਼ਨ ਆ, ਕੋਈ ਚੱਕਰ ਨਹੀਂ ਆ। ਉਹ ਮੈਨੂੰ ਟਰੀਟਮੈਂਟ ਥੋੜ੍ਹਾ ਜਿਹਾ ਦੇ ਕੇ, ਦਵਾਈ ਬੂਟੀ ਦੇ ਕੇ ਘਰੇ ਘੱਲ ਦਿੰਦੀ ਆ। ਪਰ ਇਹੋ ਜਿਹਾ ਦਿਨ ਆਉਂਦਾ ਵਾ ਕੋਈ ਦੋਵਾਂ ਚੌਹਾਂ ਦਿਨਾਂ ਬਾਅਦ ਕਿ ਮੇਰਾ ਸਾਰਾ ਸਰੀਰ ਆ ਨਾ ਜਿਹੜਾ, ਉਹ ਸਾਰਾ ਸਰੀਰ ਜ਼ਖਮਾਂ 'ਚ ਘਿਰ ਜਾਂਦਾ ਜੀ।
ਵਾਹਿਗੁਰੂ।
ਜਿਵੇਂ ਇੱਕ ਜ਼ਮੀਨ ਨਹੀਂ ਹੁੰਦੀ, ਝੋਨੇ ਦੀ ਜ਼ਮੀਨ ਹੁੰਦੀ, ਬਿਨਾਂ ਪਾਣੀ ਤੋਂ ਇੱਦਾਂ ਤਰੇੜਾਂ ਛੱਡ ਜਾਂਦੀ ਆ, ਇੱਦਾਂ ਮੇਰੀ ਸਕਿਨ ਆ ਜਿਹੜੀ, ਮੇਰੀ ਚਮੜੀ ਤਰੇੜਾਂ ਛੱਡ ਗਈ ਸੀ ਤੇ ਕੁੱਤੇ ਤੋਂ ਭੈੜੀ ਸਮੈਲ ਆਉਂਦੀ।
ਹਾਂ, ਜਿੱਦਾਂ ਉਹਦੇ ਵਿੱਚ। ਜੀ।
ਇੱਕਦਮ ਇਹ ਹੋ ਗਿਆ, ਫਿਰ ਕੀੜੇ ਪੈ ਗਏ ਚਮੜੀ ਦੇ ਵਿੱਚ।
ਵਾਹਿਗੁਰੂ।
ਫਿਰ ਜਿਵੇਂ ਮੈਂ ਸ਼ਾਰਟਕਟ 'ਚ ਦੱਸ ਦੇਵਾਂ, ਫਿਰ ਮੈਨੂੰ ਓਰੀ ਹਸਪੀਟਲ ਅੰਮ੍ਰਿਤਸਰ ਐਡਮਿਟ ਕਰਾਇਆ, ਉੱਥੋਂ ਮੈਨੂੰ ਰੈਫਰ ਕਰ ਦਿੱਤਾ, ਜਵਾਬ ਮਿਲ ਗਿਆ ਪੀਜੀਆਈ ਚੰਡੀਗੜ੍ਹ।
ਜੀ।
ਪੀਜੀਆਈ ਚੰਡੀਗੜ੍ਹ ਭਾਈ ਜਦੋਂ ਮੈਂ ਗਿਆ ਵਾਂ, ਤੁਸੀਂ ਸੱਚ ਜਾਣਿਓ, ਮੈਨੂੰ ਸਾਰੇ ਨੂੰ ਨੰਗਾ ਕਰਕੇ ਨਾ ਉਹਨਾਂ ਨੇ ਇੱਕ ਵੀਡੀਓਗ੍ਰਾਫੀ ਵੀ ਕੀਤੀ ਮੇਰੀ। ਮੇਰੀ ਬਿਮਾਰੀ ਦਾ ਨਾਮ ਪਾਇਓਡਰਮਾ ਗੈਂਗਰੀਨ ਮੇਰੀ ਬਿਮਾਰੀ ਦਾ ਨਾਮ, ਤੇ 10 ਲੱਖ ਪਿੱਛੇ ਇੱਕ ਬੰਦੇ ਨੂੰ ਹੁੰਦੀ ਹੈ। ਮੈਂ ਉਹ ਬੰਦਾ ਵਾਂ ਜਿਹਨੇ ਆਪਣੀ ਚਮੜੀ 'ਚ ਕੀੜੇ ਆਪ ਪਏ ਵੇਖੇ ਆ।
ਵਾਹਿਗੁਰੂ।
ਤੇ ਅੱਜ ਸੰਗਤ ਦੇ ਸਹਿਯੋਗ ਨਾਲ, ਆਪ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਆਪਾਂ ashram ਦੇ ਵਿੱਚ ਜਿਹੜੇ ਇੱਥੇ ਵਿਚਾਰੇ ਕੀੜੇ ਪਏ ਹੁੰਦੇ ਜਿਨ੍ਹਾਂ ਦੇ, ਉਹਨਾਂ ਦੇ ਕੀੜੇ ਕੱਢਦੇ।
ਜੀ।
ਪਹਿਲਾਂ ਮੇਰੇ ਕਿਸੇ ਨੇ ਕੱਢੇ। ਉਹ ਸਬੱਬ ਏਦਾਂ ਬਣਦਾ ਵਾ ਕਿ ਬਾਅਦ ਵਿੱਚ ਮੈਨੂੰ ਜਦੋਂ ਪੀਜੀ ਤੋਂ ਜਵਾਬ ਮਿਲ ਜਾਂਦਾ ਵਾ, ਫਿਰ ਜਿਵੇਂ ਰੱਬ ਨੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਆ, ਫਿਰ ਰੱਬ ਦਾ ਚੇਤਾ ਹੁੰਦਾ ਬੰਦੇ ਨੂੰ, ਪਹਿਲਾਂ ਚੇਤਾ ਨਹੀਂ ਹੁੰਦਾ।
ਜੀ। ਬਿਲਕੁਲ ਜੀ।
ਮੇਰੇ ਦੋਸਤ ਇੱਥੇ ਗੁਰਲਾਲ ਸਿੰਘ, ਮੇਰਾ ਪਹਿਲਾ ਰੱਬ ਤੇ ਮੇਰਾ ਉਹੀ ਆ ਕਿ ਜਿੰਨੇ ਮੇਰੀ ਸਾਧੂਆਂ ਨਾਲ ਗੱਲ ਕਰਾਈ। ਸਾਧੂ ਸੀ ਬਾਬਾ ਭੋਲਾ ਸਿੰਘ ਸਰਹਿੰਦ ਸਾਹਿਬ ਵਾਲੇ, ਠੀਕ ਹੈ ਜੀ।
ਜੀ।
ਕਿਉਂਕਿ ਗੁਰਬਾਣੀ ਕਹਿੰਦੀ ਆ ਕਿ ਸਾਧੂ ਰੱਬ ਦੀ ਮੋੜ ਸਕਦਾ ਵਾ, ਪਰ ਰੱਬ ਸਾਧੂ ਦੀ ਨਹੀਂ ਮੋੜ ਸਕਦਾ, ਠੀਕ ਹੈ ਜੀ।
ਰੱਬ ਜਿਹੜਾ ਸਾਧੂ ਦੇ ਨਹੀਂ ਮੋੜਦਾ, ਬਿਲਕੁਲ ਜੀ।
ਉਹ ਪਤਾ ਨਹੀਂ ਮੇਰੇ ਕਿਹੜੇ ਮਾੜੇ ਭਾਗ ਸੀਗੇ ਕਿ ਮੈਨੂੰ ਕੋਹੜ ਹੋਇਆ। ਜਦੋਂ ਸਾਧੂਆਂ ਨੇ ਮੇਰੇ ਨਾਲ ਗੱਲ ਕੀਤੀ, ਉਦੋਂ ਗੱਲ ਕੀਤੀ ਮੇਰੇ ਨਾਲ ਜਦੋਂ ਪੀਜੀ ਦਾ ਡਾਕਟਰ ਜਵਾਬ ਦੇ ਕੇ ਮੇਰੇ ਰੂਮ ਚੋਂ ਬਾਹਰ ਚਲੇ ਗਿਆ ਸੀ ਨਾ ਜੀ।
ਜੀ।
ਤੇ ਮੈਂ ਮੰਮੀ ਨੂੰ ਕਹਿੰਦਾ, ਮੰਮੀ ਮੇਰੇ ਬਾਬਿਆਂ ਨਾਲ ਗੱਲ ਕਰਾ, ਕਿਉਂਕਿ ਅੱਗੇ ਕੁਝ ਦੀਦਾ ਹੀ ਨਹੀਂ, ਕਿਉਂਕਿ ਪੀਜੀ ਤੋਂ ਉੱਤੇ ਤੇ ਕੁਝ ਨਹੀਂ ਹੈਗਾ।
ਨੋ, ਜਦੋਂ ਪੀਜੀਆਈ ਦੇ ਉੱਪਰ ਕੁਝ ਵੀ ਨਹੀਂ।
ਸਾਧੂ ਮੇਰੇ ਨਾਲ ਫੋਨ ਤੇ ਗੱਲ ਕਰਦੇ ਆ। ਉਸ ਟਾਈਮ ਮੇਰੀ ਕੰਡੀਸ਼ਨ ਇਹ ਸੀ, ਨਾ ਮੈਂ ਬੋਲ ਸਕਦਾ ਸੀ, ਨਾ ਮੈਂ ਸੁਣ ਸਕਦਾ ਸੀ। ਉਹ ਬੋਲ ਸੁਣਾ ਨਾ, ਨਾ ਮੇਰਾ ਸਰੀਰ ਦਾ ਕੋਈ ਹਿੱਸਾ ਹਿੱਲਦਾ ਸੀਗਾ, ਮੈਂ ਸਿਰਫ ਬੋਲ ਸਕਦਾ ਸੀਗਾ ਤੇ ਸੁਣ ਸਕਦਾ।
ਸੁਣ ਸਕਦਾ ਸੀ, ਕਿਉਂਕਿ ਸਾਰੇ ਸਰੀਰ ਤੇ ਤੁਹਾਡੇ ਜ਼ਖਮ ਸੀ, ਕੀੜੇ ਦੇ ਨਾਲ।
ਜ਼ਖਮ ਹੋ ਗਏ ਸੀ। ਇਹ ਜਿਹੜਾ ਕੋਹੜ ਸੀ ਨਾ, ਬੀਬੀ ਰਜਨੀ ਦੇ ਘਰ ਵਾਲੇ ਤੋਂ ਵੀ ਕਈ ਗੁਣਾ ਜ਼ਿਆਦਾ ਕੋਹੜ ਸੀ, ਕਿਉਂਕਿ ਲੋਕੀ ਕਹਿਣਗੇ ਬਈ ਕਿੱਦਾਂ ਕੋਹੜ ਜ਼ਿਆਦਾ ਸੀਗਾ।
ਵਾਹਿਗੁਰੂ।
ਬੀਬੀ ਰਜਨੀ ਦਾ ਘਰ ਵਾਲਾ ਰਿੜ ਰਿੜ ਕੇ ਛੱਪੜੀ ਦੇ ਵਿੱਚ ਚਲੇ ਗਿਆ ਸੀਗਾ, ਗੁਰੂ ਰਾਮਦਾਸ ਸਰੋਵਰ 'ਚ ਚਲੇ ਗਿਆ ਸੀਗਾ।
ਜਾ ਸਕਦਾ ਸੀ।
ਪਰ ਮੇਰਾ ਇਹੋ ਜਿਹਾ ਹਾਲਾਤ ਸੀ ਕਿ ਮੇਰੀ ਬਾਂਹ ਤੱਕ ਨਹੀਂ ਸੀ ਹਿਲਦੀ, ਉਂਗਲ ਤੱਕ ਨਹੀਂ ਸੀ ਹਿਲਦੀ। ਮੈਨੂੰ ਜਿੱਥੇ ਇੱਦਾਂ ਪਾਇਆ ਹੁੰਦਾ ਮੈਂ ਉੱਥੇ ਪਿਆ ਸੀਗਾ, ਪਰ ਸਿਰਫ ਸੁਣ ਸਕਦਾ ਹਾਂ, ਬੋਲ ਸਕਦਾ।
ਜੀ।
ਮਦਰ ਮੇਰੇ ਕੰਨ ਨੂੰ ਮੇਰਾ ਫੋਨ ਲਵਾ ਕੇ ਸਾਧੂ ਨਾਲ ਫੋਨ ਮਿਲਾਉਂਦੇ ਆ। ਜਦੋਂ ਸਾਧੂ ਫੋਨ ਚੁੱਕਦੇ ਆ ਤੇ ਮੈਂ ਬੜਾ ਰੋਣ ਡਿਆ ਨਾ, ਮੈਂ ਬਾਬਾ ਜੀ ਮੈਂ ਫਲਾਨਾ ਫਲਾਨਾ ਬੋਲਦਾ ਵਾਂ ਤੇ ਮੈਂ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਆ, ਮੇਰੀ ਮਿਹਰ ਕਰੋ, ਹਨਾ। ਚਲੋ ਉਹ ਨਾਂ ਪਤਾ ਸਾਰਾ ਪੁੱਛਦੇ, ਮੈਨੂੰ ਕਹਿੰਦੇ ਤੂੰ ਰੋ ਨਾ, ਤੂੰ ਠੀਕ ਹੋ ਜਾਣਾ।
ਵਾਹਿਗੁਰੂ।
ਉਹਨਾਂ ਦੇ ਸਾਧੂਆਂ ਦੇ ਇਹ ਬਚਨ ਸੀਗੇ, ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ।
ਜੀ।
ਇਹ ਸਾਧੂ ਉਹ ਨਹੀਂ ਆ ਸੰਗਤ ਜੀ ਜਿਹੜੇ ਤੁਸੀਂ ਕਹੋਗੇ ਕਿ ਯਾਰ ਅੱਜ ਝੋਲੀ ਚੋਂ ਉਗਰਾਹੀਆਂ ਲੈਣ ਆ ਜਾਂਦੇ। ਇਹ ਸਾਧੂ ਉਹ ਆ ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ ਗਿਆ ਵਾ, ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਸੁਖਮਨੀ ਸਾਹਿਬ ਦੇ ਵਿੱਚ ਲਿਖਿਆ ਗਿਆ ਵਾ, ਕਿਉਂਕਿ ਉਹਨਾਂ ਨੇ ਬਚਨ ਉਦੋਂ ਕਿਹਾ ਸੀਗਾ ਤੇ ਸੱਚਾ ਅੱਜ ਹੋਇਆ ਵਾ।
ਜੀ ਬਿਲਕੁਲ।
ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਮੈਂ ਕਿਹਾ ਬਾਬਾ ਜੀ ਮਿਹਰ ਕਰੋ, ਮੈਨੂੰ ਕਹਿੰਦੇ ਤੂੰ ਡਰ ਨਾ, ਤੂੰ ਰੋ ਨਾ, ਤੂੰ ਠੀਕ ਹੋ ਜਾਣਾ। ਮੈਂ ਕਿਹਾ ਮੈਨੂੰ ਪੀਜੀਆਈ ਨੇ ਜਵਾਬ ਦਿੱਤਾ, ਮੈਂ ਠੀਕ ਕਿੱਦਾਂ ਹੋ ਜਾਣਾ?
ਠੀਕ ਕਿਵੇਂ ਹੋ ਜਾ?
ਉਹਨਾਂ ਦਾ ਬਚਨ ਪਤਾ ਕੀ ਸੀਗਾ? ਮੈਨੂੰ ਕਹਿੰਦੇ ਤੈਨੂੰ ਪੀਜੀਆਈ ਨੇ ਜਵਾਬ ਦਿੱਤਾ ਵਾ, ਤੈਨੂੰ ਡਾਕਟਰਾਂ ਨੇ ਜਵਾਬ ਦਿੱਤਾ ਵਾ, ਤੈਨੂੰ ਗੁਰੂ ਰਾਮਦਾਸ ਨੇ ਜਵਾਬ ਨਹੀਂ ਦਿੱਤਾ।
ਵਾਹਿਗੁਰੂ, ਬਿਲਕੁਲ ਜੀ ਬਿਲਕੁਲ।
ਮੈਂ ਸੰਗਤ ਜੀ ਹੋਰ ਉੱਚਾ ਉੱਚਾ ਰੋਣ ਲੱਗ ਪਿਆ। ਮੈਂ ਬਾਬਾ ਜੀ ਮਿਹਰ ਕਰੋ, ਬਖਸ਼ ਦਿਓ। ਫਿਰ ਮੈਨੂੰ ਕਹਿੰਦੇ ਰੱਬ ਰੱਬ ਕਰਿਆ ਕਰ, ਸੇਵਾ ਕਰਿਆ ਕਰ, ਤੂੰ ਪਹਿਲਾਂ ਵਰਗਾ ਹੋ ਜਾਏਗਾ।
ਵਾਹਿਗੁਰੂ।
ਤੁਸੀਂ ਸੱਚ ਜਾਣਿਓ, 2010 ਦੀ ਗੱਲ ਵਾ ਤੇ ਅੱਜ 2025 ਆ ਗਿਆ ਵਾ। ਜੇਕਰ ਮੈਂ ਆਪਣੇ ਕੱਪੜੇ ਲਾਹ ਕੇ ਸੰਗਤ ਨੂੰ ਨਾ ਨਾ ਦੱਸਾਂ ਤੇ ਕੋਈ ਜੱਜ ਨਹੀਂ ਕਰ ਸਕਦਾ ਕਿ ਮੈਂ ਇੰਨਾ ਬਿਮਾਰ ਰਿਹਾ ਹੋਊਂਗਾ।
ਜੀ ਬਿਲਕੁਲ।
ਮੈਨੂੰ ਉਹ ਬੰਦਾ ਸੀਗਾ ਜਿਹਨੂੰ ਡਾਕਟਰਾਂ ਨੇ ਕਹਿ ਦਿੱਤਾ ਸੀ ਵੀ ਤੈਨੂੰ ਜੇ ਤੂੰ ਠੀਕ ਵੀ ਹੋ ਗਿਆ ਨਾ, ਸਾਰੀ ਉਮਰ ਤੇਰੀ ਦਵਾਈ ਬੰਦ ਨਹੀਂ ਹੋਣੀ। ਤੇ ਅੱਜ ਦਵਾਈ ਖਾਧੀ ਨੂੰ ਮੇਰੇ ਹਿਸਾਬ ਨਾਲ ਮੈਨੂੰ 10 ਸਾਲ ਹੋ ਗਏ।
ਜੀ। ਵਾਹਿਗੁਰੂ।
ਠੀਕ ਹੈ ਜੀ, ਦਵਾਈ ਵੀ ਮੇਰੀ ਛਡਾ ਦਿੱਤੀ ਆ। ਤਦ ਜਿਵੇਂ ਤੁਸੀਂ ਪੁੱਛਿਆ ਵੀ ਸੇਵਾ ਚ ਆਉਣ ਦਾ ਕਾਰਨ ਕੀ ਸੀਗਾ, ਸੰਗਤ ਜੀ ਮੈਂ ਤਦ ਤੁਹਾਡਾ ਟਾਈਮ ਲਿਆ ਵਾ, ਤਦ ਮੈਂ ਤੁਹਾਡਾ ਸਿਰ ਖਪਾਈ ਕੀਤੀ ਆ ਕਿ ਸੇਵਾ ਚ ਆਉਣ ਦਾ ਕਾਰਨ ਇਹੋ ਸੀਗਾ ਕਿ ਪਹਿਲਾਂ ਮੈਂ ਆਪਣੇ ਆਪ ਤੇ ਕੀੜੇ ਹੰਢਾਏ ਆ, ਆਪਣੇ ਆਪ ਸਰੀਰ 'ਚ ਕੀੜੇ ਝੱਲੇ ਆ, ਫਿਰ ਇੱਧਰ ਆਇਆ ਵਾਂ। ਠੀਕ ਹੈ ਜੀ, ਅਰਦਾਸ ਕਰਿਓ ਮੇਰੀ ਕਿ ਇਹੋ ਜਿਹਾ ਮੇਰੇ ਕੋਲੋਂ ਕੋਈ ਕੰਮ ਨਾ ਹੋਵੇ ਕਿ ਜਿਹੜਾ ਦੁਬਾਰਾ ਫੇਰ ਕੀੜੇ ਪੈਣ।
ਖਾਲਸਾ ਜੀ, ਜਿਵੇਂ ਤੁਸੀਂ ਦੱਸਿਆ ਕਿ ਜਦੋਂ ਗੁਰੂ ਰਾਮਦਾਸ ਦੀ ਮਿਹਰ ਹੋ ਗਈ, ਤੁਸੀਂ ਦਿਨ ਬ ਦਿਨ ਜਿਹੜਾ ਠੀਕ ਹੋਣਾ ਸ਼ੁਰੂ ਹੋ ਗਏ, ਤਾਂ ਉਹ ਕਿਹੜਾ ਤੁਹਾਡੇ ashram ਦਾ ਪਹਿਲਾ ਤੁਹਾਡਾ ਇੱਕ ਮੈਂਬਰ ਸੀ, ਜਾਂ ashram ਬਣਾਉਣ ਦਾ ਵਿਚਾਰ ਫਿਰ ਇਸ ਤੋਂ ਬਾਅਦ ਕਿਵੇਂ ਮਨ ਦੇ ਵਿੱਚ ਆਇਆ, ਕਿਵੇਂ ਜੱਗੀ ਤੋਂ ਇੱਕ ਬਾਬਾ jaggi Khalsa ਕਿਵੇਂ ਬਣਦਾ ਹੈ, ਕਿ ਕਿਵੇਂ ਤੁਹਾਡੇ ਮਨ 'ਚ ਆਈ ਕਿ ਯਾਰ ਮੇਰੇ ਵਰਗੇ ਹੋਰ ਵੀ ਲੋਕ ਹੋਣਗੇ ਕਿ ਜਿਨ੍ਹਾਂ ਦੀ ਮੈਂ ਸੇਵਾ ਕਰ ਸਕਦਾ, ਤੇ ਉਹ ਕਿਹੜਾ ਪਹਿਲਾ ਮੈਂਬਰ ਸੀ ਜਾਂ ਕਿੱਥੇ ਉਹ ਤੁਹਾਨੂੰ ਪਰਿਵਾਰ ਦਾ ਪਹਿਲਾ ਸ਼ਖਸ ਮਿਲਿਆ, ਉਹ ਜ਼ਰੂਰ ਸਾਂਝਾ ਕਰੋ।
ਹਾਂਜੀ, ਪਹਿਲੀ ਤੇ ਗੱਲ ਆ ਸੰਗਤ ਜੀ ਕਿ ਮੈਂ ਬਾਬਾ ਨਹੀਂ ਆ, ਮੈਂ ਇੱਕ ਆਮ ਜਿਹਾ ਇਨਸਾਨ ਆ, ਕਿਉਂਕਿ ਬਾਬਾ ਜਿਹੜੀ ਉਪਾਧੀ ਆ, ਬਾਬਾ ਜਿਹੜੀ ਪਦਵੀ ਆ, ਬਹੁਤ ਉੱਚੀ ਆ ਤੇ ਮੈਂ ਉਸ ਦੇ ਕਾਬਿਲ ਨਹੀਂ ਹੈਗਾ।
ਜੀ ਬਿਲਕੁਲ।
ਮੈਨੂੰ ਖੁਸ਼ੀ ਹੋ ਗਈ ਕਿ ਜੇਕਰ ਕੋਈ ਮੈਨੂੰ ਜੱਗੀ ਵੀਰ ਕਹਿ ਕੇ ਆਵਾਜ਼ ਮਾਰੇ ਜਾਂ ਪੁੱਤ ਕਹਿ ਕੇ ਆਵਾਜ਼ ਮਾਰੇ, ਹਨਾ, ਤੇ ਜਾਂ ਕੋਈ ਵੀਰ ਭਰਾ ਕਹਿ ਕੇ ਆਵਾਜ਼ ਮਾਰੇ, ਕਿਉਂਕਿ ਬਾਬਾ ਸ਼ਬਦ ਮੈਨੂੰ ਆਪਣੇ ਆਪ 'ਚ ਲੱਗਦਾ ਕਿ ਮੈਂ ਉਸਦੇ ਕਾਬਿਲ ਨਹੀਂ ਹੈਗਾ।
ਜੀ। ਜੀ।
ਠੀਕ ਹੈ ਜੀ। ਤੇ ਸੰਗਤ ਜੀ ਜਿਹੜਾ ਆਪ ਜੀ ਕਹਿ ਰਹੇ ਕਿ ਵਿਚਾਰ ਕਿੱਦਾਂ ਆ, ਵਿਚਾਰ ਉਹੀ ਗੱਲ ਸੀਗੀ ਕਿ ਮੈਂ ਇੱਕੋ ਦਿਮਾਗ 'ਚ ਧਾਰ ਲਈ ਕਿ ਰੱਬਾ ਜੇਕਰ ਮੈਨੂੰ ਠੀਕ ਹੋ ਗਿਆ ਨਾ, ਮੈਂ ਤੇਰੀ ਸੇਵਾ ਕਰੂੰਗਾ। ਕਿਉਂਕਿ ਜਦੋਂ ਬੰਦਾ ਬਿਮਾਰ ਹੋ ਕੇ ਏਦਾਂ ਲੰਮੇ ਪਿਆ ਹੁੰਦਾ ਨਾ ਜੀ, ਫਿਰ ਉਦੋਂ ਪੱਖੇ ਨਾਲ ਰੱਬ ਨਾਲ ਛੱਤ ਨਾਲ ਬਹੁਤ ਗੱਲਾਂ ਕਰਦਾ।
ਜੀ। ਬਹੁਤ ਗੱਲਾਂ ਕਰਦਾ ਹੈ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਵੀ ਰੱਬਾ ਇੱਕ ਵਾਰੀ ਬਖਸ਼ ਦੋ, ਰੱਬਾ ਇੱਕ ਵਾਰੀ ਬਖਸ਼ ਦੇ। ਚਲੋ ਰੱਬ ਨੇ ਜੇ ਦੂਹਰਾ ਮੌਕਾ ਦੇਤਾ ਇਸੇ ਸਰੀਰ ਦੇ ਵਿੱਚ, ਚਲੋ ਸੇਵਾ ਹੌਲੀ ਹੌਲੀ ਜਿਵੇਂ ਕਿਸੇ ਨੂੰ ਕਾਪੀ ਲੈ ਤੀ, ਕਿਸੇ ਨੂੰ ਪੈਨਸਲ ਲੈ ਤੀ, ਕੰਮ ਮਤਲਬ ਕਿ ਸ਼ੁਰੂ ਕਰ ਦਿੱਤਾ।
ਜੀ।
ਠੀਕ ਹੈ ਜੀ। ਤੇ ਜਿਹੜਾ ਪਹਿਲਾ ਸ਼ਖਸ ਤੁਸੀਂ ਕਹਿ ਰਹੇ ਜੇ, ਪਹਿਲਾ ਸ਼ਖਸ ਮੇਰੇ ਕੋਲ ashram ਦੇ ਵਿੱਚ, ਜਿਹੜਾ ashram ਦੇ ਵਿੱਚ ਆਇਆ ਵਾ, ashram ਦੇ ਵਿੱਚ, ਠੀਕ ਹੈ, ਜਦੋਂ ashram ਬਣ ਗਿਆ ਸੀਗਾ, ਸਾਡੇ ਕੋਲ ਇੱਥੇ ਹੈਗਾ ਵਾ ਲੱਖਾ ਵੀਰਾ, ਜਿਹੜਾ ਕਿ ਅੱਜ ਸੰਗਤ ਜੀ ਖੁਦ ਪੂਰਾ ਪ੍ਰੋਪਰ ਠੀਕ ਹੋ ਗਏ ਤੇ ਨਿਸ਼ਾਨ ਵੀਰ ਹੋਣਾ ਨਾਲ, ਸਰਵਣ ਵੀਰ ਹੋਣਾ ਨਾਲ ਅਸੀਂ ਜਿਹੜੇ ਭਗਤ ਵਾ ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਹਾਂ।
ਜੀ। ਜੀ। ਸਾਂਭ ਸੰਭਾਲ ਕਰ।
ਉਹ ਮੈਂ ਲੈ ਕੇ ਆਂਦਾ ਸੀਗਾ ਸਿਰੋਂ ਟੋਲ ਪਲਾਜ਼ੇ ਤੋਂ।
ਜੀ।
ਉਹਦੀ ਮੈਂ ਤੁਹਾਨੂੰ ਕੰਡੀਸ਼ਨ ਉਸ ਟਾਈਮ ਦੀ ਵੀਡੀਓ ਜਿਹੜੀ ਬਣਾਈ ਮੈਂ, ਉਹ ਵੀ ਤੁਹਾਨੂੰ ਦਿਖਾ ਦੇਵਾਂਗਾ। ਉਹਦੀ ਮਾਂ ਮਤਰੇਈ ਮਾਂ ਵਾ ਉਹਦੀ, ਪਰ ਉਸ ਮਾਂ ਨੇ ਉਹਨੂੰ ਐਕਸੈਪਟ ਨਹੀਂ ਕੀਤਾ।
ਜੀ।
ਅਸੀਂ ਉਹਦਾ ਪਰਿਵਾਰ ਲੱਭ ਕੇ ਘਰੇ ਉਹਦੇ ਸੁਨੇਹਾ ਭੇਜਿਆ, ਪਰ ਉਹਨਾਂ ਐਕਸੈਪਟ ਨਹੀਂ ਕੀਤਾ।
ਜੀ।
ਤੇ ਪਰਿਵਾਰ ਨੇ ਐਕਸੈਪਟ ਨਹੀਂ ਕੀਤਾ। ਪਰਿਵਾਰ ਕਹਿੰਦਾ ਕਿ ਸਾਡੀ ਫੈਮਿਲੀ ਦੇ ਵਿੱਚ ਇਹ ਮਤਲਬ ਕਿ ਹੁੰਦਾ ਨਹੀਂ ਹੈ, ਕੀ ਕਹਿੰਦੇ ਹੁੰਦੇ ਆ, ਮੈਂ ਬੈਡ ਮਿਕਸ ਨਹੀਂ ਹੁੰਦਾ। ਪਰ ਫੈਮਿਲੀ 'ਚ ਮਿਕਸ ਨਹੀਂ ਹੋਇਆ, ਪੰਜਾਂ ਪਰਿਵਾਰਾਂ, ਪੰਜਾਂ ਜੀਆਂ ਦੀ ਫੈਮਿਲੀ 'ਚ ਮਿਕਸ ਨਹੀਂ ਹੋਇਆ। ਅਸੀਂ ਜਿਹੜੇ ਮੈਂਬਰ ਵਾ ਉਸ ਫੈਮਿਲੀ 'ਚ ਮਿਕਸ ਹੋ ਗਿਆ, ਉਹ 'ਚ ਮਿਕਸ ਹੋ ਗਿਆ।
ashram ਦੇ ਵਿੱਚ ਹੈ, ਜੀ ਜੀ।
ਵੀ ਪੰਜਾਂ ਪਰਿਵਾਰਾਂ ਨੂੰ ਕਹਿੰਦੇ ਵੀ ਸਾਨੂੰ ਡਿਸਟਰਬ ਕਰਦਾ ਵਾ, ਪਰ ਜਿੱਥੇ ਇੱਥੇ ਅਸੀਂ ਜਾ ਰਹੇ ਆ ਉਹਨਾਂ ਨੂੰ ਕੋਈ ਡਿਸਟਰਬ ਨਹੀਂ ਕਰਦਾ।
ਜੀ। ਖਾਲਸਾ ਜੀ, ਦਿਨ ਬਾ ਦਿਨ ਤੁਹਾਡਾ ਜਿਹੜਾ ਪਰਿਵਾਰ ਇਹਦੇ ਵਿੱਚ ਵਾਧਾ ਹੋ ਰਿਹਾ ਹੈ। ਬਹੁਤ ਸਾਰੇ ਅਸੀਂ ਸੰਗਤ ਨੇ ਵੀਡੀਓ ਵੀ ਦੇਖੀਆਂ ਹੈ ਕਿ ਖਾਸ ਕਰਕੇ ਜਿਹੜੀ ਆ ਖਾਲਸਾ ਜੀ, ਜਿਹੜੇ ਬਹੁਤ ਸਾਰੇ ਜਿਹੜੇ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਮਰ ਚੁੱਕੀ ਆ, ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਲੋਕਾਂ ਨੂੰ, ਉਹਨਾਂ ਨੂੰ ਤੁਸੀਂ ਬਹੁਤ ਸਾਰੇ ਲੋਕਾਂ ਦੇ ਨਾਲ ਤੁਸੀਂ ਜਦੋਂ ਜਾਂਦੇ ਹੋ, ਕਈ ਕਈ ਵਾਰ ਲੋਕ ਤੁਹਾਡੇ ਨਾਲ ਉਲਝ ਵੀ ਪੈਂਦੇ ਨੇ।
ਹਾਂਜੀ।
ਖਾਲਸਾ ਜੀ, ਜਦੋਂ ਕਿਸੇ ਨੂੰ ਤੁਸੀਂ ਲੈ ਕੇ ਆਉਂਦੇ ਹੋ, ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਅੱਜ ਕਿਸੇ ਨੂੰ ਇੱਕ, ਮੈਂ ਕਹਿ ਰਹਾ ਮਤਲਬ ਜੰਗਲਾਂ ਵਾਲੀ ਜਿਹੜੀ ਜ਼ਿੰਦਗੀ ਹੈ, ਜੰਗਲਾਂ ਜਿੱਦਾਂ ਜਾਨਵਰਾਂ ਨੂੰ ਲੋਕੀ ਬੰਨ੍ਹ ਕੇ ਰੱਖਦੇ ਆ, ਬਹੁਤ ਸਾਰੇ ਤੁਹਾਡੀਆਂ ਵੀਡੀਓ ਦੇਖੀਆਂ, ਇਦਾਂ ਹੀ ਲੋਕਾਂ ਦੇ ਨਾਲ ਵਿਵਹਾਰ ਹੈ, ਮਨ ਨੂੰ ਕਿੱਦਾਂ ਦਾ ਅਹਿਸਾਸ ਹੁੰਦਾ ਹੈ ਉਦੋਂ?
ਸੰਗਤ ਜੀ, ਜਦੋਂ ਕਿਸੇ ਦੇ ਘਰੇ ਜਾਈਦਾ ਨਾ ਆਪਾਂ, ਸਭ ਤੋਂ ਪਹਿਲਾਂ ਤਾਂ ਅਸੀਂ ਉਹਦੀ ਫੈਮਿਲੀ ਬੈਕਗ੍ਰਾਉਂਡ ਨਹੀਂ ਪਤਾ ਕਰੀਦੀ ਵੀ ਜਿਨ੍ਹਾਂ ਦੇ ਘਰੇ 'ਚ ਰੱਖਿਆ ਹੁੰਦਾ ਵਾ।
ਜੀ।
ਮਤਲਬ ਉੱਦਾਂ ਜ਼ਰੂਰ ਪਤਾ ਕਰੀਦਾ ਵਾ ਕਿ ਕਦੋਂ ਦਾ ਰੱਖਿਆ ਵਾ, ਕਿਹੜੇ ਪਰਿਵਾਰ ਨੇ ਰੱਖਿਆ, ਕਿੱਧਰ, ਪਰ ਮੈਂ ਕਦੀ ਉਹਨਾਂ ਦੀ ਪਾਵਰ ਚੈੱਕ ਨਹੀਂ ਕਿਸੇ ਤੋਂ ਕਰਵਾਈ ਵੀ ਜਿੰਨਾ ਘਰੇ ਅਸੀਂ ਜਾਣਾ ਵਾ, ਕਿਤੇ ਉਹ ਕਿਤੇ ਹੱਦੋਂ ਜ਼ਿਆਦਾ ਤਗੜੇ ਤੇ ਨਹੀਂ ਹੈ, ਕਿਤੇ ਗੁੰਡੇ ਬਦਮਾਸ਼ ਨਹੀਂ ਹੈ, ਕਿਤੇ ਸਾਨੂੰ ਗਿਆ ਨੂੰ ਕਿਤੇ ਨੁਕਸਾਨ ਤਾਂ ਨਹੀਂ ਪਹੁੰਚਾ ਸਕਦੇ।
ਕਿੰਨਾ ਟਾਈਮ ਹੋ ਗਿਆ ਜੀ। ਵਾਹਿਗੁਰੂ। ਜੀ ਬਿਲਕੁਲ।
ਕਿਉਂਕਿ ਇੱਕ ਅਰਦਾਸ ਕਰਕੇ ਤੁਰੀਦੀ ਆ, ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗ ਵਿਭੂਤੇ।
ਸੱਚ ਬਿਲਕੁਲ। ਜੀ।
ਤੇ ਇਹ ਅਰਦਾਸ ਕਰੀ ਕਿ ਰੱਬਾ ਜਿੱਥੇ ਜਾਈਏ ਉੱਥੇ ਕਦੀ ਪਿੱਠ ਨਾ ਲੱਗਣ ਦੇ।
ਬਿਲਕੁਲ
ਠੀਕ ਹੈ। ਤੇ ਇੰਨੀ ਵਾਹਿਗੁਰੂ ਨੇ ਮਿਹਰ ਕੀਤੀ ਹੈ ਕਿ ਕਈ ਲੋਕ ਕਹਿੰਦੇ ਵੀ ਤੁਸੀਂ ਉੱਥੇ ਜਾ ਕੇ ਤੇ ਲੈ ਅੱਜ ਵੇਖ ਲਓ ਤੁਹਾਨੂੰ ਤਗੜੇ ਮਿਲ ਗਏ ਤੇ ਅੱਜ ਤੁਸੀਂ ਡਰ ਗਏ। ਮੰਨ ਕੇ ਚਲੋ ਵੀ ਜੇ ਡਰਨ ਵਾਲੀ ਗੱਲ ਹੋਵੇ ਤੇ ਅਸੀਂ ਜਾਈਏ ਕਿਉਂ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਜੋ ਤੁਸੀਂ ਕੁਐਸਚਨ ਕੀਤਾ ਸੀਗਾ, ਮੈਂ ਹੁਣ ਉਸ ਤੇ ਆਵਾਂ ਕਿ ਜਦੋਂ ਆਪਾਂ ਭਾਜੀ ਕਿਸੇ ਦੇ ਮਤਲਬ ਕਿ ਮੰਨ ਕੇ ਚਲੋ ਮਾੜੀ ਜੀ ਕਿਸੇ ਦੇ ਜ਼ਖਮ ਹੀ ਹੋਇਆ ਹੁੰਦਾ ਵਾ, ਜਦੋਂ ਆਪਾਂ ਉਹਦੇ ਪੱਟੀ ਕਰਦੇ ਹਾਂ ਉਹ ਆਪਾਂ ਨੂੰ ਅਸੀਸਾਂ ਦਿੰਦਾ ਵਾ।
ਜੀ।
ਜਦੋਂ ਆਪਾਂ ਨੂੰ ਸੱਚੀਆਂ ਅਸੀਸਾਂ ਦਿੰਦਾ ਨਾ, ਉਹ ਉਹੀ ਬੰਦਾ ਜਾਣਦਾ ਵਾ ਜਿਹੜਾ ਬੰਦਾ ਉਸ ਟਾਈਮ ਉਹਨਾਂ ਦੀ ਹੈਲਪ ਕਰ ਰਿਹਾ ਹੁੰਦਾ।
ਬਿਲਕੁਲ ਜੀ।
ਇਹਨਾਂ ਚੀਜ਼ਾਂ ਨੂੰ ਨਾ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਕਿ ਉਹ ਉਸ ਟਾਈਮ ਸਾਨੂੰ ਕੀ ਫੀਲਿੰਗ ਆਉਂਦੀ ਆ ਤੇ ਕਿੰਨਾ ਦਾ ਅਹਿਸਾਸ ਹੁੰਦਾ ਵਾ, ਕਿਉਂਕਿ ਉਹ ਜਿਹੜੀਆਂ ਗੱਲਾਂ ਵਾ ਉਹ ਸ਼ਬਦਾਂ ਤੋਂ ਪਰੇ ਆ।
ਕਿੱਦਾਂ ਦਾ ਅਹਿਸਾਸ ਜੀ।
ਉਹ ਚੀਜ਼ਾਂ ਨੂੰ ਮੈਂ ਮਹਿਸੂਸ ਕਰ ਸਕਦਾ ਪਰ ਬਿਆਨ ਨਹੀਂ ਕਰ ਸਕਦਾ।
ਖਾਲਸਾ ਜੀ, ਸੰਗਤ ਵੀ ਜਾਣਨਾ ਚਾਹੁੰਦੀ, ਮੈਂ ਵੀ ਜਾਣਨਾ ਚਾਹੁੰਦਾ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਬਾਰੇ, ਤੁਹਾਡਾ ਪਰਿਵਾਰਕ ਪਿਛੋਕੜ ਕੀ ਹੈ, ਤੁਹਾਡੇ ਫਾਦਰ ਸਾਹਿਬ ਜਾਂ ਤੁਹਾਡੇ ਹੋਰ ਫੈਮਿਲੀ ਦੇ ਮੈਂਬਰ ਕੌਣ-ਕੌਣ ਨੇ?
ਸੰਗਤ ਜੀ, ਅਸੀਂ ਚਾਰ ਭੈਣ ਭਰਾ ਵਾਂ।
ਜੀ।
ਤਿੰਨ ਮੇਰੀਆਂ ਭੈਣਾਂ ਮੇਰੇ ਤੋਂ ਜਿਹੜੀਆਂ ਵੱਡੀਆਂ ਵਾ।
ਜੀ।
ਠੀਕ ਹੈ ਜੀ, ਤੇ ਚੌਥਾ ਉਹਨਾਂ ਦਾ ਮੈਂ ਇਕਲੌਤਾ ਭਰਾ ਵਾਂ।
ਜੀ।
ਮੇਰੇ ਡੈਡ ਹੁਣੀ ਤਿੰਨ ਬ੍ਰਦਰ ਸੀਗੇ, ਤਿੰਨੇ ਸਰਕਾਰੀ ਨੌਕਰੀ ਕਰਦੇ।
ਵਾਹਿਗੁਰੂ।
ਉਸ ਟਾਈਮ ਜਿਸ ਟਾਈਮ ਮਤਲਬ ਕਿ ਲੋਕੀ ਮਤਲਬ ਕਿ ਪੰਜ ਕਲਾਸਾਂ ਨਹੀਂ ਸੀ ਪੜ੍ਹੇ ਹੁੰਦੇ, ਮੇਰੇ ਡੈਡ ਜੀ 14 ਕਲਾਸਾਂ ਪੜ੍ਹੇ ਸੀਗੇ।
ਵਾਹਿਗੁਰੂ।
ਬੀਏ ਕੀਤੀ ਸੀ ਉਹਨਾਂ ਨੇ। ਮੇਰੇ ਜਿਹੜੇ ਡੈਡ ਤੋਂ ਵੱਡੇ ਸੀਗੇ ਤਾਇਆ ਜੀ, ਮੇਰੇ ਡੈਡ ਨੇ ਨਾ 14 ਕਲਾਸਾਂ ਪੜ੍ਹੀਆਂ, ਉਸ ਤੋਂ ਬਾਅਦ ਉਹਨਾਂ ਨੇ ਪੰਚਾਇਤ ਸੈਕਟਰੀ ਦੀ ਨੌਕਰੀ ਕੀਤੀ।
ਜੀ।
ਮੇਰੇ ਡੈਡ ਤੋਂ ਜਿਹੜੇ ਵੱਡੇ ਬ੍ਰਦਰ ਸੀਗੇ ਉਹ ਸੀ ਫੂਡ ਸਪਲਾਈ ਮਹਿਕਮੇ ਦੇ ਵਿੱਚ ਇੰਸਪੈਕਟਰ।
ਵਾਹਿਗੁਰੂ।
ਠੀਕ ਹੈ ਜੀ।
ਜੀ।
ਉਹ 10 ਕਲਾਸਾਂ ਪੜ੍ਹੇ ਸੀਗੇ। ਮੇਰੇ ਤਾਇਆ ਜੀ ਆ, ਉਹ ਇਸ ਟਾਈਮ ਅੰਮ੍ਰਿਤਸਰ ਰਹਿੰਦੇ ਆ ਨੰਗਲੀ।
ਜੀ।
ਡੈਡ ਹੁਣੀ ਤਿੰਨ ਭਰਾ ਵਾ। ਜਿਹੜਾ ਸਭ ਤੋਂ ਵੱਡੇ ਬ੍ਰਦਰ ਸੀ ਮੇਰੇ ਡੈਡ ਦੇ, ਉਹ ਸੀਗੇ ਫੌਜ ਦੇ ਵਿੱਚ ਨਾਇਕ ਸੂਬੇਦਾਰ, ਤੀਜੇ ਵੱਡੇ ਭਰਾ।
ਜੀ। ਵਾਹਿਗੁਰੂ। ਜੀ।
ਤੇ ਉਹ ਇਸ ਟਾਈਮ ਚਲੋ ਉਹਨਾਂ ਦੀ ਡੈਥ ਹੋ ਗਈ ਆ, ਮੇਰੇ ਡੈਡ ਦੀ ਵੀ ਡੈਥ ਹੋ ਗਈ ਆ, ਮੇਰੇ ਇੱਕੋ ਤਾਇਆ ਜੀ ਉਹ ਬਚੇ ਆ। ਤੇ ਉਹ ਬਾਅਦ ਵਿੱਚ ਜਿਹੜੇ ਵੱਡੇ ਤਾਇਆ ਜੀ ਆ, ਉਹਨਾਂ ਨੂੰ ਉਹਨਾਂ ਦੀ ਬੇਟੀ ਬਾਹਰ ਅਮਰੀਕਾ ਚਲੇ ਗਈ, ਉਹਨਾਂ ਨੇ ਰਿਜ਼ਾਈਨ ਦੇ ਕੇ ਤੇ ਬਾਅਦ 'ਚ ਸਾਰੀ ਫੈਮਿਲੀ ਅਮਰੀਕਾ ਚਲੇ ਗਈ।
ਜੀ।
ਤੇ ਇਸ ਟਾਈਮ ਹੁਣ ਮੇਰੇ ਡੈਡ ਦੀ ਵੀ 93 ਦੇ ਵਿੱਚ ਡੈਥ ਹੋ ਗਈ ਸੀ, ਉਦੋਂ ਮੈਂ ਛੋਟਾ ਜਿਹਾ ਸੀਗਾ।
ਜੀ।
ਠੀਕ ਹੈ ਜੀ। ਮੈਂ ਝੂਠ ਕਿਉਂ ਮਾਰਾਂ, ਕਿਉਂਕਿ ਸੱਚ ਸੱਚ ਹੁੰਦਾ ਵਾ। ਸ਼ਰਾਬ ਪੀਣ ਦੇ ਆਦੀ ਸੀਗੇ ਜ਼ਿਆਦੇ, ਕਿਉਂਕਿ ਮਹਿਕਮੇ ਪੰਚਾਇਤੀ ਸੀਗਾ।
ਜੀ।
ਮਹਿਕਮਾ ਕੋਈ ਮਾੜਾ ਨਹੀਂ ਹੁੰਦਾ, ਪਰ ਉਹਨਾਂ ਦੀ ਇੱਕ ਆਦਤ ਸੀ ਜਿਹੜੀ ਉਹ ਮਾੜੀ ਸੀ, ਹੈਬਿਟ ਸੀਗੀ।
ਜੀ, ਹੈਬਿਟ, ਆਦਤਾਂ ਬਣ ਜਾਂਦੀਆਂ ਨੇ।
ਮੈਂ ਲਾਈਵ ਕਹਿ ਰਿਹਾ ਸਾਂ ਜੀ, ਮੈਨੂੰ ਕੋਈ ਹਰਜ ਨਹੀਂ ਹੈਗਾ, ਸੱਚੇ ਨੂੰ ਸੱਚ ਕਹਿਣਾ, ਝੂਠੇ ਨੂੰ ਝੂਠਾ ਕਹਿਣਾ।
ਜੀ ਬਿਲਕੁਲ ਬਿਲਕੁਲ।
ਉਹਨਾਂ ਦੇ ਉਹ ਲੱਤ ਦਾ ਕਰਕੇ ਉਹਨਾਂ ਦੀ ਉਹ ਡੈਥ ਹੋ ਗਈ। ਫਿਰ ਉਹ ਜਿਹੜੀ ਜੌਬ ਸੀਗੀ ਉਹ ਮੇਰੇ ਮਦਰ ਨੂੰ ਮਿਲ ਗਈ ਜੀ, ਤਰਸ ਦੇ ਆਧਾਰ ਤੇ ਸੇਵਾਦਾਰ ਦੀ ਜੌਬ ਮਿਲ ਗਈ।
ਜੀ। ਬਿਲਕੁਲ।
ਠੀਕ ਹੈ ਜੀ। ਚਲੋ ਉਸੇ ਜੌਬ ਦੇ ਵਿੱਚ ਮੇਰੀ ਮਦਰ ਨੇ ਸਾਡਾ ਪਾਲਣ ਪੋਸ਼ਣ ਕੀਤਾ।
ਜੀ।
ਥੋੜ੍ਹੀ ਜਿਹੀ ਜ਼ਮੀਨ ਸੀਗੀ, 3 ਕੁ ਕਿੱਲੇ ਸਾਡੀ ਜ਼ਮੀਨ ਸੀਗੀ।
ਜੀ।
ਥੋੜ੍ਹਾ ਬੋਲਾ ਜਿਹੜਾ ਉਹਦਾ ਸਾਨੂੰ ਠੇਕਾ ਆਉਣਾ, ਉਹਦੇ ਨਾਲ ਸਾਡੀ ਹੈਲਪ ਹੋਣੀ। ਫਿਰ ਸਾਡੇ ਮੇਰੇ ਤਾਇਆ ਜੀ ਆ ਜਿਹੜੇ ਅੰਮ੍ਰਿਤਸਰ ਵੀ ਆ, ਅਮਰੀਕਾ ਵੀ ਆ, ਉਹਨਾਂ ਨੇ ਸਮੇਂ-ਸਮੇਂ ਤੇ ਜਿੰਨੀ ਉਹਨਾਂ ਦੀ ਹੈਸੀਅਤ ਸੀ ਉਹ ਸਾਡੀ ਹੈਲਪ ਕਰਦੇ ਰਹੇ।
ਜੀ। ਜੋ ਵੀ ਪਰਿਵਾਰਕ ਤੌਰ ਤੇ ਜੀ।
ਤੇ ਚਲੋ ਮੰਮੀ ਮੇਰੇ ਨੇ ਇੱਕ ਜੁਰਤ ਨਾਲ ਮੈਂ ਕਹਿ ਸਕਦਾ ਵਾਂ ਕਿ ਇੱਜ਼ਤਦਾਰ ਇੱਕ ਰੰਡਪੁਣਾ ਕੱਟ ਲਿਆ ਇੱਜ਼ਤਦਾਰ ਦੇ ਵਿੱਚ, ਪਰ ਸਾਨੂੰ ਛੱਡ ਕੇ ਨਹੀਂ ਗਏ।
ਜੀ ਬਿਲਕੁਲ।
ਅੱਜ ਮੇਰੇ ਕੋਲ ਇਹੋ ਇਹੋ ਜਿਹੇ ਕੇਸ ਹੈਗੇ ਆ ਕਿ ਜਿਨ੍ਹਾਂ ਦੇ ਜਵਾਨ ਪੁੱਤ ਆ, ਵਿਆਹੁਣ ਵਾਲੇ ਪੁੱਤ ਆ, ਤੇ ਮਾਵਾਂ ਇੱਧਰੋਂ ਇੱਧਰ ਚਲ ਜਾਂਦੀਆਂ, ਕਿਸੇ ਹੋਰ ਬੰਨੇ ਚਲ ਜਾਂਦੀਆਂ।
ਜੀ ਬਿਲਕੁਲ।
ਮੇਰੀ ਮਾਂ ਨੇ ਸਾਡੀ ਇੱਜ਼ਤ ਬਣਾਈ ਆ, ਘਟਾਈ ਨਹੀਂ ਆ। ਤੇ ਤਿੰਨਾਂ ਭੈਣਾਂ ਨੂੰ ਵਿਆਹਿਆ।
ਜੀ।
ਉਸ ਤੋਂ ਬਾਅਦ ਮੈਂ ਬਿਮਾਰੀ ਵੇਖੀ, ਮੇਰਾ ਇਲਾਜ ਕਰਵਾਇਆ, ਕਿਸੇ ਨੂੰ ਜਿੱਥੋਂ ਉਧਾਰ ਪੈਸੇ ਵੀ ਫੜੇ ਉਹਦੇ ਉਧਾਰ ਲਾਏ ਵੀ, ਕਿਸੇ ਦਾ ਪੈਸਾ ਮਾਰਿਆ ਨਹੀਂ।
ਜੀ।
ਤੇ ਅੱਜ ਉਹਦੀ ਮਾਤਾ ਦੀ ਮੰਨ ਕੇ ਜਿਹੜੀ ਹੱਡ ਤੋੜ ਮਿਹਨਤ ਵਾ, ਜਿਹਦੀ ਬਦੌਲਤ ਅੱਜ ਮੈਂ ਇੱਥੇ ਆ। ਜੇਕਰ ਉਹਨੇ ਸਾਨੂੰ ਹੱਕ ਦਾ ਖਵਾਇਆ ਤੇ ਅੱਜ ਆਪਾਂ ਬਿਮਾਰੀ ਏਡੀ ਵੱਡੀ ਝੱਲ ਕੇ ਵੀ ਅੱਜ ਨਵੇਂ ਨਰੋਏ ਆ।
ਜੀ ਖਾਲਸਾ ਜੀ, ਬਹੁਤ ਸਾਰੇ ਜਿੱਦਾਂ ਤੁਸੀਂ ਮਾਤਾ ਜੀ ਦੀ ਗੱਲ ਕੀਤੀ, ਮੈਂ ਤੇ ਕਹਾਂਗਾ ਕਿ ਧੰਨ ਨੇ ਤੁਹਾਡੇ ਮਾਤਾ ਜੀ, ਕਿਉਂਕਿ ਸੰਸਕਾਰ ਜਿਹੜੇ ਉਹ ਬੰਦੇ ਨੂੰ ਬਣਾਉਂਦੇ ਨੇ।
ਧੰਨ ਗੁਰੂ ਰਾਮਦਾਸ।
ਪਰਵਰਿਸ਼ ਜਿਹੜੀ ਆ ਉਹ ਇੱਕ ਪਰਵਰਿਸ਼ ਹੀ ਇੱਕ ਗੁੰਡਾ ਇਹਨੂੰ ਪੈਦਾ ਕਰਦੀ ਹੈ, ਪਰਵਰਿਸ਼ ਹੀ ਇੱਕ ਜਿਹੜੀ ਮਹਾਂਪੁਰਸ਼ਾਂ ਨੂੰ ਜਾਂ ਇੱਕ samaj sewak ਨੂੰ ਪੈਦਾ ਕਰਦੀ ਹੈ। ਤੇ ਬਹੁਤ ਸਾਰੇ ਜਿਹੜੇ ਅਜਿਹੇ ਕੇਸ ਤੁਹਾਡੇ ਕੋਲ ਵੀ ਆਉਂਦੇ ਨੇ ਕਿ ਬੱਚੇ ਆਪਣੀਆਂ ਮਾਵਾਂ ਨੂੰ, ਆਪਣੇ ਪਿਓਾਂ ਨੂੰ ਘਰੋਂ ਕੱਢਦੇ ਨੇ। ਅਜਿਹੇ ਲੋਕਾਂ ਨੂੰ ਜਾਂ ਜਿਹੜੇ ਦਰਸ਼ਕ ਦੇਖ ਰਹੇ ਨੇ, ਨੌਜਵਾਨ ਪੀੜ੍ਹੀ ਅੱਜ ਦੀ ਜਿਹੜੀ ਜਿਨ੍ਹਾਂ ਦਾ ਗੈਪ ਆਪਣੇ ਮਾਪੇ ਤੋਂ ਪੈਂਦਾ ਜਾ ਰਿਹਾ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਮਾਂ-ਬਾਪ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਮੇਰੀਓ ਭੈਣੋ, ਮੇਰੇ ਵੀਰੋ, ਜੇਕਰ ਤੁਹਾਡੇ ਘਰ ਧੀ ਹੈਗੀ ਆ ਤੇ ਰੱਬ ਦਾ ਸ਼ੁਕਰ ਮਨਾਓ ਕਿ ਰੱਬਾ ਤੇਰਾ ਸ਼ੁਕਰ ਵਾ।
ਜੀ
ਜੇਕਰ ਤੁਹਾਡੇ ਘਰ ਦੇ ਵਿੱਚ ਧੀ ਨਹੀਂ ਹੈਗੀ ਤੇ ਕਿਸੇ ਦੀ ਧੀ ਨੂੰ ਗੋਦ ਲੈ ਲਓ।
ਜੀ ਜੀ
ਜੋ ਕਲਯੁੱਗ ਆ, ਜੋ ਮੈਂ ਇਹ ਚੀਜ਼ ਨੂੰ ਆਪਣੇ ਤੇ ਫੀਲ ਕੀਤਾ ਵਾ, ਕਿਉਂਕਿ ਸੰਗਤ ਜੀ ਜਿਹੜੇ ਮੇਰੇ ਕੋਲ ਬਜ਼ੁਰਗ ਪਏ ਆ ਨਾ, ਕੋਈ ਮਾਵਾਂ ਪਈਆਂ ਵਾ ਜਾਂ ਕੋਈ ਬਜ਼ੁਰਗ ਪਏ ਆ, ਉਹ ਪਏ ਆ 10 ਚੋਂ 9 ਜਣੇ ਉਹ ਪਏ ਆ ਜਿਨ੍ਹਾਂ ਦੇ ਘਰ 'ਚ ਧੀ ਨਹੀਂ ਹੈਗੀ।
ਵਾਹਿਗੁਰੂ।
ਤਿੰਨ ਤਿੰਨ ਪੁੱਤਾਂ ਵਾਲੀਆਂ ਮਾਵਾਂ ਮੇਰੇ ਕੋਲ ਆ, ਚਾਰ ਚਾਰ ਪੁੱਤਾਂ ਵਾਲੀਆਂ ਮੇਰੇ ਕੋਲ ਆ। ਮੇਰੇ ਕੋਲ ਇਹੋ ਜਿਹਾ ਕੇਸ ਹੈ, ਇੱਕ ਜਾਣੀ ਦੇ ਇੱਕ ਬਜ਼ੁਰਗ ਦੇ 5 ਪੁੱਤ ਸੀਗੇ। ਪਿੰਡ ਵੀ ਮੈਂ ਤੁਹਾਨੂੰ ਦੱਸ ਦਿੰਦਾ, ਸੋਹਲ ਪਿੰਡ ਸੀਗਾ, ਤਰਨਤਾਰਨ ਜ਼ਿਲ੍ਹਾ, ਭਿੱਖੀਵਿੰਡ ਦੇ ਲਾਗੇ।
ਜੀ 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 ਜੀ
5 ਪੁੱਤ ਸੀਗੇ ਤੇ ਉਹ ਬਜ਼ੁਰਗ ਮੇਰੇ ਹੱਥਾਂ ਦੇ ਵਿੱਚ ਦਮ ਤੋੜਿਆ, ਠੀਕ ਹੈ ਜੀ। ਤੇ ਮੈਂ ਉਹਨਾਂ ਦੇ ਬਜ਼ੁਰਗ ਦੇ ਪਰਿਵਾਰ ਨੂੰ ਫੋਨ ਲਾ ਲਾ ਸੱਦਦਾ ਰਿਹਾ ਕਿ ਤੁਸੀਂ ਆ ਜਾਓ, ਬਾਪੂ ਬਹੁਤ ਢਿੱਲਾ ਜੇ, ਤੁਸੀਂ ਆ ਜਾਓ, ਬਾਪੂ ਬਹੁਤ ਢਿੱਲਾ ਜੇ।
ਜੀ
ਪਰ ਉਹ ਭਾਜੀ 2 ਦਿਨ ਮੈਂ ਫੋਨ ਲਾਉਂਦਾ ਰਿਹਾ, ਫੋਨ ਆਏ ਨਹੀਂ।
ਜੀ।
ਸੋ ਚਲੋ ਕਲਯੁੱਗ ਹੈਗਾ ਵਾ, ਜੇਕਰ ਕਈ ਕਹਿ ਦੇਣਗੇ ਕਿ ਵੀਰ ਜੀ ਕਈ ਧੀਆਂ ਵੀ ਐਵੇਂ ਦੀਆਂ ਹੈਗੀਆਂ ਵਾ, ਮੈਂ ਮੰਨਦਾ ਹੈਗੀਆਂ ਐਵੇਂ ਦੀਆਂ, ਪਰ ਜ਼ਿਆਦਾਤਰ 90% ਪੁੱਤ ਕਪੁੱਤ ਹੋ ਜਾਂਦੇ ਆ, ਧੀ ਕਪੁੱਤ ਨਹੀਂ ਹੁੰਦੀ।
ਜੀ ਬਿਲਕੁਲ ਜੀ।
ਧੀਆਂ ਜ਼ਮੀਨਾਂ ਨਹੀਂ ਵਡਾਉਂਦੀਆਂ, ਧੀਆਂ ਤੁਹਾਡਾ ਬੁਢਾਪੇ ਦਾ ਸਹਾਰਾ ਹੋ ਜਾਣਗੀਆਂ।
ਦੁੱਖ ਹੋਣਾ।
ਕਈ ਵੀਰ ਮੈਨੂੰ ਕਹਿ ਦਿੰਦੇ ਕਿ ਵੀਰ ਲੈ ਸਾਡੇ ਕੋਲ ਦੋਵੇਂ ਧੀਆਂ ਧੀਆਂ, ਮੈਂ ਉਹਨਾਂ ਨਾਲ ਆਂਹਦਾ ਨਾ ਭਰਾਵੋ ਧੀਆਂ ਮੇਰੇ ਕੋਲ ਵੀ 2 ਆ। ਦੁਖੀ ਉਹ ਹੋਣ ਜਿਨ੍ਹਾਂ ਕੋਲ ਧੀ ਨਹੀਂ ਹੈਗੀ, ਆਪਾਂ ਕਾਹਤੋਂ ਦੁਖੀ ਹੋਣਾ ਵਾ, ਬੁਢਾਪੇ ਦਾ ਸਹਾਰਾ ਆਪਣਾ ਆਪਣਾ ਆਪਣੇ ਕੋਲ ਆ।
ਬਿਲਕੁਲ ਜੀ।
ਇਹ ਮੈਂ ਸੁਨੇਹਾ ਇਹੋ ਦੇਣਾ ਚਾਹੁੰਦਾ ਵਾਂ ਸੰਗਤ ਨੂੰ ਕਿ ਸੰਗਤ ਜੀ ਧੀਆਂ ਦੀ ਕਦਰ ਕਰੋ, ਧੀਆਂ ਦੀ ਇੱਜ਼ਤ ਕਰੋ, ਧੀਆਂ ਨੂੰ ਕੁੱਖ 'ਚ ਕਤਲ ਨਾ ਕਰਾਓ, ਬੁਢਾਪੇ ਦੇ ਵਿੱਚ ਤੁਹਾਡੀ ਲਾਠੀ ਨਾ ਬਣਨਾ ਜੇ। ਚਲੋ ਪੁੱਤ ਵੀ ਹੈਗੇ ਆ, ਸਰਵਣ ਪੁੱਤ ਵੀ ਹੈਗੇ ਆ, ਬਹੁਤ ਜ਼ਿਆਦੇ ਹੈਗੇ ਆ।
ਬਿਲਕੁਲ ਜੀ, ਬਿਲਕੁਲ
ਮੇਰਾ ਦੋਸਤ ਆ ਸਤਨਾਮ ਸਿੰਘ, ਮੇਰੇ ਪਿੰਡ ਤੋਂ ਆ। ਇੱਕ ਐਡਾ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਉਹ ਜੌਬ ਕਰਦਾ ਸੀਗਾ ਫੇਸਬੁੱਕ ਦੇ ਵਿੱਚ।
ਜੀ।
ਪਰ ਕੀ ਹੁੰਦਾ ਵਾ ਕਿ ਉਹਦੇ ਵੀ ਡੈਡ ਛੋਟੇ ਹੁੰਦੀ ਡੈਥ ਹੋ ਗਈ ਸੀ। ਫੇਸਬੁੱਕ ਦੇ ਵਿੱਚ ਘਰੋਂ ਭਵਿੱਖ ਬਣਾਉਣ ਲਈ ਚਲੇ ਗਿਆ, ਦਿੱਲੀ ਜੌਬ ਕੀਤੀ, 70-80 ਹਜ਼ਾਰ ਦੀ ਜੌਬ ਮਿਲੀ, ਫੇਸਬੁੱਕ 'ਚ ਜੌਬ ਮਿਲ ਗਈ 1.5 ਲੱਖ ਦੀ।
ਜੀ।
ਪਰ ਇੱਥੇ ਜਿਹੜਾ ਉਹਦਾ ਛੋਟਾ ਭਰਾ ਸੀਗਾ ਉਹ ਥੋੜ੍ਹਾ ਜਿਹਾ ਕਰਾਹੇ ਪੈ ਗਿਆ ਤੇ ਮੰਮੀ ਉਹਦੀ ਇੱਕ ਹੋ ਗਈ, ਉਹਨੂੰ ਟਿਊਮਰ ਹੋ ਗਿਆ ਤੇ ਜਿਹਦਾ ਕਰਕੇ ਉਹ ਪੇਸ਼ੈਂਟ ਹੋ ਗਈ, ਮੰਜੇ ਤੇ ਪੈ ਗਈ।
ਜੀ।
ਤੇ ਆਪਣੀ ਮਾਂ ਦੀ ਖਾਤਰ ਆਪਣਾ ਫਿਊਚਰ ਛੱਡ ਕੇ ਤੇ ਪਿੰਡ ਆ ਗਿਆ।
ਜੀ।
ਹੁਣ ਇੱਥੋਂ ਆਨਲਾਈਨ ਜੌਬ ਕਰਦਾ ਵਾ। ਬਾਬਾ ਜੀ 1.5 ਲੱਖ ਵਾਲੀ ਜੌਬ ਛੱਡ ਕੇ ਕੋਈ 30-40 ਹਜ਼ਾਰ ਵਾਲੀ ਜੌਬ ਕਰਨੀ ਹਰ ਕੋਈ ਇਹ ਚੀਜ਼ ਝੱਲ ਨਹੀਂ ਸਕਦਾ, ਛੋਟੀ ਗੱਲ ਨਹੀਂ ਆ।
ਉਹ ਕੋਈ ਛੋਟੀ ਗੱਲ ਨਹੀਂ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਪਰ ਉਸ ਬੰਦੇ ਨੇ ਮੈਂ ਬਲਿਹਾਰੀ ਜਾਂਦਾ ਵਾਂ ਕਿ ਜਿਨ੍ਹਾਂ ਨੇ ਆਪਣੀ ਮਾਂ ਨੂੰ ਸਾਂਭਣਾ ਵਾ, ਪੁੱਤ ਵੀ ਸਾਂਭ ਲੈਂਦੇ, ਪਰ ਇਹੋ ਜਿਹੇ ਸਰਵਣ ਪੁੱਤ ਬਹੁਤ ਘੱਟ ਆ।
ਬਹੁਤ ਘੱਟ। ਅਖੀਰ ਦੇ ਵਿੱਚ ਖਾਲਸਾ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਬਹੁਤ ਸਾਰੇ ਜਿੱਦਾਂ ਤੁਹਾਡੀਆਂ ਵੀਡੀਓਜ਼ ਦੇਖਦੇ ਨੇ, ਤੇ ਜੇ ਕੋਈ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਬੇਸਹਾਰਾ, ਬੇਘਰ ਜਾਂ ਘਰੋਂ ਧੱਕਿਆ ਹੋਇਆ ਮਿਲਦਾ ਹੈ, ਤਾਂ ਜੇ ਤੁਹਾਡੇ ashram ਦੇ ਵਿੱਚ ਉਸ ਕਿਸੇ ਬੇਸਹਾਰਾ ਨੂੰ ਲੈ ਕੇ ਆਉਣਾ ਹੋਵੇ ਤਾਂ ਕਿਰਪਾ ਕਰਕੇ ਤੁਸੀਂ ashram ਦਾ ਐਡਰੈਸ ਔਰ ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ, ਤਾਂ ਜੋ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸੜਕਾਂ ਤੇ ਰੁਲ ਰਹੇ ਨੇ ਜਾਂ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਮਰ ਗਈ, ਉਹਨਾਂ ਨੇ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਹੈ, ਉਹਨਾਂ ਨੂੰ ਜ਼ਿੰਦਗੀ ਮਿਲ ਸਕੇ।
ਹਾਂ ਹਾਂ ਸਰ ਜੀ, ਜਿਵੇਂ ਮੇਰੇ ਵੀਰ ਜੀ ਨੇ ਕਿਹਾ ਹੈ ਕਿ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਤੇ ਤੁਸੀਂ ਉਹਨਾਂ ਦੀ ਸੇਵਾ ਕਰਨੀ, ਆਪਣੇ ashram ਚ ਲਿਆਉਣਾ ਵਾ, ਤੇ ਉਹਦੇ ਵਾਸਤੇ ਵੀ ਕੀ ਕੀ ਪ੍ਰੋਟੋਕੋਲ ਆ। ਸਭ ਤੋਂ ਪਹਿਲਾਂ ਤੇ ਮੈਂ ਬੰਧੂਆ ਮਜ਼ਦੂਰਾਂ ਦੀ ਗੱਲ ਕਰਦਾ ਵਾਂ ਕਿ ਜੇਕਰ ਤੁਹਾਡੇ ਲਾਗੇ ਬੰਨੇ ਕਿਸੇ ਨੇ ਬੰਧੂਆ ਮਜ਼ਦੂਰ ਬਣਾਇਆ ਵਾ, ਸਭ ਤੋਂ ਪਹਿਲਾਂ ਤਾਂ ਉਸ ਵੀਰ ਭਰਾ ਭੈਣ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਸਾਨੂੰ ਫੋਨ ਲਾ ਦਿਓ ਕਿ ਵੀਰ ਜੀ ਅਸੀਂ ਕੋਈ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਸੀ, ਪਰ ਸਾਨੂੰ ਹੁਣ ਅਹਿਸਾਸ ਹੋ ਗਿਆ ਵਾ, ਅਸੀਂ ਬਿਨਾਂ ਕੋਈ ਵੀਡੀਓ ਪਾਏ, ਬਿਨਾਂ ਕੋਈ ਉਹਦੀ ਆਇਡੈਂਟੀਟੀ ਸ਼ੋਅ ਕੀਤੇ ਉਹਦੇ ਘਰੋਂ ਇਸ ਭਗਤ ਨੂੰ ਲੈ ਆਵਾਂਗੇ, ਛੁਡਵਾ ਕੇ ਨਹੀਂ, ਮਤਲਬ ਤੁਹਾਡੀ ਸਹਿਮਤੀ ਨਾਲ ਲੈ ਆਵਾਂਗੇ।
ਜੀ।
ਪਰ ਜੇਕਰ ਫਿਰ ਵੀ ਆਪਾਂ ਕਿਤੇ ਨਾ ਕਿਤੇ ਕਿਸੇ ਬੰਨੇ ਲਾਲਚੀ ਆ ਵੀ ਆਪਾਂ ਉਹਨਾਂ ਨੂੰ ਨਹੀਂ ਛੱਡ ਰਹੇ, ਫਿਰ ਉਹਨਾਂ ਦੇ ਜਿਹੜੇ ਲਾਗੇ ਬੰਨੇ ਸਮਾਜ ਦੇ ਵਿੱਚ ਚੰਗੀ ਸੋਚ ਵਾਲੇ ਵੀਰ ਵਾ, ਉਹਨਾਂ ਅੱਗੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੁਹਾਡੇ ਪਿੰਡ ਦੇ ਵਿੱਚ, ਲਾਗੇ ਬੰਨੇ ਸ਼ਹਿਰ ਮੁਹੱਲੇ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੋਈ ਬੰਧੂਆ ਮਜ਼ਦੂਰ ਮਿਲਦਾ ਵਾ ਤੇ ਉਹਦੀ ਇੱਕ ਮੈਨੂੰ ਪ੍ਰੋਪਰ ਵੀਡੀਓ ਬਣਾ ਕੇ ਭੇਜਿਓ, ਕਿਉਂਕਿ ਬਿਨਾਂ ਸਬੂਤ ਆਪਾਂ ਕਿਸੇ ਦੇ ਘਰ ਜਾਂਦੇ ਨਹੀਂ।
ਜੀ।
ਕਈ ਲੋਕਾਂ ਦਾ ਕੋਈ ਬੰਦਾ ਆਪਣੇ ਉਹਨਾਂ ਨੇ ਘਰੇ ਰੱਖਿਆ ਹੁੰਦਾ ਤੇ ਉਹ ਪਰਿਵਾਰ ਵਰਗੇ ਸੰਬੰਧ ਬਣ ਜਾਂਦੇ ਉਹਨਾਂ ਦੇ।
ਜੀ ਬਿਲਕੁਲ।
ਠੀਕ ਹੈ ਜੀ, ਉਹ ਪੂਰਾ ਵਧੀਆ ਤਰੀਕੇ ਨਾਲ ਉਹਨੂੰ ਰੱਖਦੇ ਆ। ਆਪਾਂ ਉਹਨਾਂ ਦੇ ਵਿਰੁੱਧ ਆ ਜਿਹੜੇ ਇਨਸਾਨੀਅਤ ਦੇ ਵਿਰੁੱਧ ਵਾ।
ਜੀ।
ਸੋ ਜੇਕਰ ਤੁਹਾਡੇ ਲਾਗੇ ਕਿਸੇ ਨੇ ਕਿਸੇ ਨੂੰ ਬੰਨ੍ਹ ਕੇ ਰੱਖਿਆ ਵਾ, ਕਿਸੇ ਤੋਂ ਜ਼ਿਆਦਤੀ ਨਾਲ ਧੱਕੇ ਨਾਲ ਜ਼ਿਆਦਾ ਕੰਮ ਕਰਾਉਂਦੇ ਆ, ਕੁੱਟਮਾਰ ਕਰਦੇ ਆ, ਉਹਦਾ ਜਿਹੜਾ ਲਾਈਫ ਸਟਾਈਲ ਆ ਬਹੁਤ ਜ਼ਿਆਦਾ ਮਾੜਾ ਵਾ, ਸੰਗਤ ਜੀ ਉਹ ਉਹਦੀ ਵੀਡੀਓ ਬਣਾ ਕੇ ਭੇਜਿਓ। ਜਿਵੇਂ ਕਿਸੇ ਨੂੰ ਬੰਨਿਆ ਵਾ, ਬੰਨੇ ਦੀ ਵੀਡੀਓ ਆ ਜੇ, ਕਿਸੇ ਨੂੰ ਤਾੜਿਆ ਉਹਦੀ ਵੀਡੀਓ ਆ ਜੇ, ਕਿਸੇ ਨਾਲ ਕੁੱਟਮਾਰ ਹੁੰਦੀ ਉਹਦੀ ਵੀਡੀਓ ਆ ਜੇ, ਜਾਂ ਫਿਰ ਉਹ ਪਤਾ ਲੱਗੇ ਦਿਮਾਗੀ ਅਪਸੈਟ ਵਾ, ਵਾਕਈ ਵੀਡੀਓ ਦੇ ਵਿੱਚ ਸ਼ੋਅ ਹੋਵੇ। ਗੱਲਾਂ ਨਾਲ ਨਹੀਂ ਚੰਗੀ, ਆਪਾਂ ਪ੍ਰੂਫ ਚਾਹੀਦਾ, ਕਿਉਂਕਿ ਆਪਾਂ ਕਿਸੇ ਦੇ ਘਰ ਜਾ ਕੇ ਉਹਨੂੰ ਗਲਤ ਸਾਬਤ ਕਰਨਾ, ਉਹਦੇ ਵਾਸਤੇ ਆਪਣੇ ਕੋਲ ਪ੍ਰੂਫ ਚਾਹੀਦਾ ਵਾ।
ਜੀ।
ਤੇ ਜੇਕਰ ਉਹ ਮੈਂਟਲੀ ਡਿਸਟਰਬ ਵਾ, ਤੁਸੀਂ ਉਹਨੂੰ ਇੱਕ ਦੋ ਚੀਜ਼ਾਂ ਪੁੱਛਣੀਆਂ, ਭਾਵੇਂ ਉਹ ਮੈਂਟਲੀ ਡਿਸਟਰਬ ਵਾ ਤੇ ਭਾਵੇਂ ਸਹੀ ਆ। ਉਹਨੂੰ ਤੁਸੀਂ ਪੁੱਛਣਾ ਤੁਹਾਡਾ ਨਾਂ ਕੀ ਆ, ਤੁਹਾਡਾ ਪਿੰਡ ਕਿਹੜਾ ਵਾ, ਤੁਹਾਡੇ ਲਾਗੇ ਕਿਹੜਾ ਪਿੰਡ ਪੈਂਦਾ ਵਾ, ਤੁਹਾਡਾ ਜ਼ਿਲ੍ਹਾ ਕਿਹੜਾ ਵਾ, ਠੀਕ ਹੈ ਜੀ, ਤੁਹਾਡੇ ਪਿਓ ਦਾ ਨਾਂ ਕੀ ਆ, ਦਾਦੇ ਦਾ ਨਾਂ ਕੀ।
ਜੀ। ਪਿੰਡ ਕਿਹੜਾ, ਜੀ।
ਇਹ ਜੇ ਤੁਸੀਂ ਦੋ ਚਾਰ ਚੀਜ਼ਾਂ ਪੁੱਛੋਗੇ ਨਾ, ਜੇ ਤਾਂ ਦਿਮਾਗੀ ਸਹੀ ਹੋਇਆ ਬੰਦਾ, ਫਿਰ ਤੇ ਉਹਨੇ ਪੂਰੀਆਂ ਸਟੀਕ ਤੁਹਾਨੂੰ ਗੱਲਾਂ ਦੱਸਣੀਆਂ ਕਿ ਹਾਂ ਮੇਰੇ ਪਿਓ ਦਾ ਨਾਂ ਆ ਵਾ, ਭਰਾ ਦਾ ਨਾਂ ਆ ਵਾ।
ਤੁਹਾਨੂੰ ਸਹੀ ਦੱਸੇਗਾ, ਬਿਲਕੁਲ।
ਜੇਕਰ ਉਹ ਦਿਮਾਗੀ ਅਪਸੈਟ ਹੋਇਆ, ਗੱਲਾਂ ਫਿਰ ਵੀ ਤੁਸੀਂ ਇਹੋ ਪੁੱਛਣੀਆਂ ਵਾ।
ਜੀ।
ਤੁਸੀਂ ਉਹਨੂੰ, ਜੇ ਉਹ ਦਿਮਾਗੀ ਅਪਸੈਟ ਆ, ਤੁਸੀਂ ਉਹਨੂੰ ਕੁਝ ਪੁੱਛਣਾ ਤੇ ਉਹਨੇ ਕੁਝ ਦੱਸਣਾ।
ਦੱਸਣਾ ਉਲਟਾ।
ਉਹ ਵੀ ਆਪਣੇ ਕੋਲ ਇੱਕ ਪ੍ਰੂਫ ਹੋ ਜਾਂਦਾ ਕਿ ਇਸ ਬੰਦੇ ਦੀ ਜਿਹੜੀ ਮੈਂਟਲੀ ਪੋਜੀਸ਼ਨ ਆ ਸਹੀ ਨਹੀਂ ਆ, ਇਹਨੂੰ ਪਤਾ ਹੀ ਨਹੀਂ ਆ ਵੀ ਅਸੀਂ ਕੀ ਪੁੱਛ ਰਹੇ ਹਾਂ ਤੇ ਕੀ ਉਹ ਦੱਸ ਰਿਹਾ ਵਾ।
ਸਹੀ ਨਹੀਂ।
ਜੇਕਰ ਆਪਾਂ ਨੂੰ ਇਹੋ ਜਿਹਾ ਕੋਈ ਪ੍ਰੂਫ ਮਿਲ ਜੇ ਤੇ ਆਪਾਂ ਦਾਅਵੇ ਨਾਲ ਮੈਂ ਸਾਰੀ ਸੰਗਤ ਨੂੰ ਕਹਿੰਦਾ ਵਾਂ ਕਿ ਕੋਈ ਵੀਰ ਭਰਾ ਆਪਾਂ ਨੂੰ ਇਹੋ ਜਿਹਾ ਪ੍ਰੂਫ ਦੇਵੇ, ਭਾਵੇਂ ਅਗਲੇ ਬੰਨੇ ਉਹ ਭਾਵੇਂ ਕਿਸੇ ਮਿਨਿਸਟਰ ਨੇ ਘਰੇ ਰੱਖਿਆ ਵਾ, ਭਾਵੇਂ ਕਿਸੇ ਜੱਜ ਨੇ ਘਰੇ ਰੱਖਿਆ, ਭਾਵੇਂ ਕਿਸੇ ਥਾਣੇਦਾਰ ਨੇ ਰੱਖਿਆ, ਆਪਾਂ ਦਾਅਵੇ ਨਾਲ ਉਸ ਬੰਦੇ ਨੂੰ ਉਹਦੇ ਤੋਂ ਛੁਡਵਾ ਕੇ ਤੇ ਉਹਦੀ ਬਣਦੀ ਉਹਦੀ ਸਜ਼ਾ ਉਹਨੂੰ ਦਵਾਵਾਂਗੇ।
ਜੀ। ਖਾਲਸਾ ਜੀ, ਆਪਣਾ ਨੰਬਰ ਜ਼ਰੂਰ ਸਾਂਝਾ ਕਰ ਦਿਓ ਕਿ ਕਿਸ ਤਰ੍ਹਾਂ ਤੁਹਾਨੂੰ ਜਿਹੜਾ ਉਹ ਸੰਗਤ ਜਿਹੜਾ ਭੇਜੇ।
ਹਾਂਜੀ,
ਹਾਲਾਂਕਿ ਤੁਹਾਨੂੰ ਸਕਰੀਨ ਦੇ ਥੱਲੇ ਵੀ ਨੰਬਰ ਜਿਹੜਾ ਫਲੈਸ਼ ਕਰਦਾ ਨਜ਼ਰ ਆਵੇਗਾ, ਪਰ ਮੈਂ ਫਿਰ ਵੀ ਇੱਕ ਵਾਰ ਖਾਲਸਾ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਨੰਬਰ ਜ਼ਰੂਰ ਸਾਂਝਾ ਕਰ
ਹਾਂਜੀ। ਸਭ ਤੋਂ ਪਹਿਲਾਂ ਤੇ ਜਿਵੇਂ ਵੀਰ ਜੀ ਹੁਣੀ ਕਹਿ ਰਹੇ ਆ ਕਿ ਤੁਸੀਂ ਕੋਈ ਆਪਣਾ ਐਡਰੈਸ ਪਤਾ ਦੱਸੋ ਤਾਂ ਜੋ ਸੰਗਤ ਤੁਹਾਨੂੰ ਸਪੋਰਟ ਕਰੇ, ਤੁਹਾਡੀ ਹੈਲਪ ਕਰੇ। ਸੰਗਤ ਜੀ, ਜੇਕਰ ਤੁਸੀਂ ਚਾਹੁੰਦੇ ਨਾ ਵਾਕਈ ਹੈਲਪ ਕਰਨੀ ਤੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਘਰੇ ਪਰਿਵਾਰ 'ਚ ਆਪਣੇ ਭੈਣ ਭਰਾਵਾਂ ਦੀ, ਮਾਂ ਪਿਓ ਦੀ ਸੇਵਾ ਕਰੋ।
ਜੀ। ਜੀ।
ਜੇਕਰ ਤੁਹਾਡੇ ਲਾਗੇ ਬੰਨੇ ਕੋਈ ਹੈਗਾ ਵਾ, ਕੋਈ ਲੋੜਵੰਦ ਵਾ, ਕੋਈ ਮੰਨ ਕੇ ਚਲੋ ਵੀਰ ਜੀ ਮੇਰੇ ਪਿੰਡ ਦੇ ਵਿੱਚ ਕੋਈ ਜ਼ਰੂਰਤਮੰਦ ਵਾ ਵਿਚਾਰਾ, ਕੋਈ ਦਵਾਈ ਨੂੰ ਤੜਫਣ ਡਿਆ ਵਾ, ਤੇ ਮੈਂ ਜਾ ਕੇ ਗੁਰਪ੍ਰੀਤ ਵੀਰ ਨੂੰ ਜਾ ਕੇ ਸੇਵਾ ਦੇ ਕੇ ਆਵਾਂ, ਇਹ ਸੇਵਾ ਨਹੀਂ ਹੈ।
ਜੀ। ਜੀ ਬਿਲਕੁਲ।
ਬਾਬਾ ਨਾਨਕ ਸਿੰਘ ਜੀ ਦੇ ਬਚਨ ਸੀ ਕਿ ਜੇਕਰ ਤੁਹਾਡਾ ਗੁਆਂਢੀ ਭੁੱਖਾ ਮਰ ਰਿਹਾ ਤੇ ਤੁਹਾਡਾ ਗੁਰੂ ਘਰ ਲੰਗਰ ਲਾਏ ਦਾ ਕੋਈ ਫਾਇਦਾ ਨਹੀਂ।
ਵਾਹਿਗੁਰੂ, ਬਿਲਕੁਲ।
ਜੇਕਰ ਤੁਹਾਡੇ ਲਾਗੇ ਬੰਨੇ ਕੋਈ ਵੀਰ ਭਰਾ ਭੈਣ ਕੋਈ ਬੱਚਾ ਵਾ, ਕੋਈ ਇਲਾਜ ਖਣੋਂ ਤੜਫ ਰਿਹਾ, ਪੜ੍ਹਾਈ ਖਣੋਂ ਕੋਈ ਤਰਸ ਰਿਹਾ ਵਾ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਵਾਂ ਕਿ ਉਹਦੀ ਮਦਦ ਕਰੋ। ਜੇਕਰ ਤੁਹਾਡੇ ਲਾਗੇ ਬੰਨੇ ਕੋਈ ਚੰਗਾ ਵਾ, ਸਭ ਕੁਝ ਸਹੀ ਆ, ਫਿਰ ਵੀ ਤੁਸੀਂ ashram ਚ ਆਉਣਾ ਚਾਹੁੰਦੇ ਜੇ ਤੇ ਆਪ ਆਣ ਕੇ ਹੱਥੀਂ ਇਹਨਾਂ ਭਗਤਾਂ ਵਾਸਤੇ ਕੋਈ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲੈ ਕੇ ਆ ਸਕਦੇ ਜੇ, ਕੋਈ ਇਹਨਾਂ ਵਾਸਤੇ ਲੀੜੇ ਬਸਤਰ ਲਿਆ ਸਕਦੇ ਜੇ, ਕੋਈ ਇਹਨਾਂ ਵਾਸਤੇ ਕੋਈ ਦਾਲਾਂ ਸਬਜ਼ੀਆਂ ਲੈ ਕੇ ਆ ਸਕਦੇ ਜੇ।
ਜੀ।
ਸਾਡਾ ਐਡਰੈਸ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ, ਤੇ ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਕਿ ਵੀ ਜੀ ਅਸੀਂ Anath ashram ਆ ਜਿਹੜਾ ਮਰਹਾਣੇ, ਉੱਥੇ ਜਾਣਾ ਜੀ। ਸੋ ਮੈਂ ਧੰਨਵਾਦ ਕਰਦਾ ਵਾਂ ਸਾਰੀ ਸੰਗਤ ਦਾ, ਧੰਨਵਾਦ ਕਰਦਾ ਵੀਰ ਜੀ ਹੁਣਾਂ ਦਾ, ਜਿਹੜੇ ਇੰਨਾ ਭਾਵਨਾ ਦੇ ਵਿੱਚ ਮਤਲਬ ਕਿ ਬਹਿ ਕੇ ਆਪਣੀ ਮਤਲਬ ਕਿ ਦਿਲੋਂ ਆਪਣੀ ਸਪੋਰਟ ਕਰ ਰਿਹਾ ਜੀ।
ਸੋ ਅਖੀਰ ਦੇ ਵਿੱਚ ਇਹੀ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਜੋ ਇਹ ਮੈਂ ਬਾਰ-ਬਾਰ ਇਹ ਗੱਲ ਕਹਿਣਾ ਕਿ ਇਹ ਰੱਬੀ ਰੂਹ ਨੇ ਸਾਡੇ ਵੀਰ jaggi Khalsa ਜੀ ਜੋ ਸੇਵਾ ਕਰ ਰਹੇ ਨੇ, ਅਸੀਂ ਅਰਦਾਸ ਵੀ ਕਰਦੇ ਹਾਂ ਕਿ ਧੰਨ ਗੁਰੂ ਰਾਮਦਾਸ ਇਹਨਾਂ ਨੂੰ ਲੰਬੀ ਉਮਰ ਦੇਵੇ ਔਰ ਇਹਨਾਂ ਤੋਂ ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਜਿਹੜੇ ਲੋਕ ਜਿਹੜੇ ਬੇਘਰ ਨੇ, ਬੇਸਹਾਰਾ ਨੇ, ਉਹਨਾਂ ਦੀ ਸੇਵਾ ਜਿਹੜੇ ਲੈਂਦੇ ਰਹਿਣ।
ਹਾਂਜੀ। ਜੇਕਰ ਮੈਂ ਨਾ ਵੀਰ ਜੀ ਤੋਂ ਮਾਫੀ ਮੰਗਦਾ, ਗੱਲ ਟੁੱਕ ਰਿਹਾ ਤੇ ਸੰਗਤ ਜੀ, ਰੱਬ ਉਮਰ ਭਾਵੇਂ ਥੋੜੀ ਦੇ ਦੇ ਪਰ ਦਵੇ ਇਮਾਨਦਾਰੀ ਵਾਲੀ।
ਜੀ। ਵਾਹਿਗੁਰੂ।
ਹੁਣ ਲੰਮੀ ਉਮਰ ਲੈ ਕੇ ਕੀ ਕਰਨਾ ਵਾ, ਮੇਰੇ ਕੋਲ 80-80 ਸਾਲ ਦੀਆਂ ਮਾਵਾਂ ਵਾ ਵਿਚਾਰੀਆਂ ਉਡੀਕ ਰਹੀਆਂ ਕਿ ਕਦੋਂ ਰੱਬ ਨੂੰ ਆਣ ਕੇ ਲੈ ਕੇ ਜਾਵੇ।
ਜੀ।
ਠੀਕ ਹੈ ਜੀ। ਲੰਮੀ ਉਮਰ ਦੀ ਦੁਆ ਮੈਨੂੰ ਚਾਹੇ ਤੁਸੀਂ ਨਾ ਦਿਓ, ਮੈਨੂੰ ਦੁਆ ਦਿਓ ਕਿ ਜਿੰਨੀ ਕੁ ਰੱਬ ਨੇ ਮੈਨੂੰ ਉਮਰ ਦਿੱਤੀ ਆ ਉਨੀ ਕੁ ਉਮਰ ਮੇਰੀ ਇਮਾਨਦਾਰੀ ਚ ਲੰਘੇ, ਰੱਬ ਮੈਨੂੰ ਕਿਸੇ ਚੀਜ਼ ਦਾ ਹੰਕਾਰ ਨਾ ਲੈ ਕੇ ਆਵੇ।
ਵਾਹਿਗੁਰੂ। ਜੀ।
ਕਿਉਂਕਿ ਭਾਜੀ ਹੁਣ ਮੰਨ ਕੇ ਚਲੋ ਵੀ 80-90 ਸਾਲ ਹੋ ਗਈ ਮੇਰੀ, ਠੀਕ ਹੈ ਜੀ, ਜੇ ਮੈਂ ਕੋਹੜ ਹੀ ਹੰਢਾਇਆ ਤੇ ਮੈਂ ਉਹ ਵੀ ਇੱਕ ਸੰਤਾਪ ਹੀ ਆ।
ਵਾਹਿਗੁਰੂ।
ਠੀਕ ਹੈ ਜੀ। ਇਹ ਅਰਦਾਸ ਕਰਿਓ ਕਿ ਰੱਬ ਮੈਨੂੰ ਇਮਾਨਦਾਰੀ ਨਾਲ ਦੇਵੇ, ਕਿਉਂਕਿ ਜੇਕਰ ਮੈਂ ਕਹਾਂ ਕਿ ਮੈਂ ਬੜਾ ਇਮਾਨਦਾਰ ਵਾਂ, ਭਾਜੀ ਇਹ ਵੀ ਇੱਕ ਹੰਕਾਰ ਵਾ।
ਜੀ।
ਮੈਨੂੰ ਅਰਦਾਸ ਕਰਿਓ ਮੇਰੀ ਕਿ ਰੱਬ ਮੇਰੀ ਜਿਹੜੀ ਆ ਟੁੱਟੀ ਗੰਢ ਲੇ।
ਜੀ।
ਜੀ, ਧੰਨਵਾਦ ਜੀ।
ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਖਾਲਸਾ ਜੀ ਕਿ ਤੁਸੀਂ ਸਮਾਂ ਦਿੱਤਾ ਹੈ। ਸੋ ਸੰਗਤ ਨੂੰ ਇਹੀ ਬੇਨਤੀ ਹੈ ਕਿ ਇੱਕ ਵਾਰੀ ਜ਼ਰੂਰ ਪਿੰਡ ਮਰਹਾਣਾ ਇਸ ashram ਦੇ ਵਿੱਚ ਆਓ ਅਤੇ ਜੱਗੀ ਸਿੰਘ ਖਾਲਸਾ ਜੀ ਦੇ ਨਾਲ ਮਿਲ ਕੇ ਰੱਬੀ ਰੂਹਾਂ ਦੇ ਦਰਸ਼ਨ ਕਰੋ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।